ਸਾਨੂੰ ਤੇ ਇਸ ਗੱਲ ਦੀ ਖੁਸ਼ੀ ਹੋਈ ਹੈ ਬਿੱਟੂ ਜੀ ਤੁਸੀਂ ਗਏ ਹੋ, ਕਿਉਂਕਿ ਲੋਕ ਜਿਹੜਾ ਮੈਨੂੰ ਇਹ ਸਵਾਲ ਕਰਦੇ ਸੀ ਵਾਰ-ਵਾਰ ਕਿ ਰਵਨੀਤ ਸਿੰਘ ਬਿੱਟੂ ਪੰਥਕ ਲੋਕਾਂ ਲਈ ਮਾੜਾ ਕਿਉਂ ਬੋਲਦਾ, ਕਿਸਾਨਾਂ ਲਈ ਮਾੜਾ ਕਿਉਂ ਬੋਲਦਾ। ਔਰ ਮੈਂ ਇਸ ਗੱਲ ਦੀ ਬਿੱਟੂ ਜੀ ਨੂੰ ਵਧਾਈ ਦੇਣਾ ਕਿ ਤੁਸੀਂ ਚਲੇ ਗਏ, ਇਹ ਸਵਾਲ ਲੋਕ ਪੁੱਛਣੋਂ ਮੈਨੂੰ ਹਟ ਜਾਣਗੇ। ਇਹੋ ਜਿਹੇ ਚਿਹਰੇ ਹੋਰ ਵੀ ਨੇ, ਕਿਉਂਕਿ ਲੋਕ ਜਿਹੜੇ ਆ ਉਹ ਲਾਲਚੀ ਹੁੰਦੇ ਆ, ਅਹੁਦਿਆਂ ਦੇ ਲਾਲਚੀ ਹੁੰਦੇ ਆ, ਉਹਨਾਂ ਨੂੰ ਗਨਮੈਨ ਚਾਹੀਦੇ ਹੁੰਦੇ, ਉਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੁੰਦੀ। ਆ
ਇਹ ਗਨਮੈਨ ਦਾ ਚੱਕਰ ਕਿ ਈਡੀ ਦਾ ਚੱਕਰ ਹੈ? ਗੱਲ ਖੁੱਲ ਕੇ ਦੱਸੋ ਜ਼ੀਰਾ ਸਾਹਿਬ।
ਗੱਲ ਇਹ ਆ, ਉੱਥੇ ਬੈਠੇ ਤੇ ਮੈਂ ਬਿੱਟੂ ਜੀ ਨੂੰ ਇਹ ਗੱਲ ਕਹੀ ਕਿ ਬਿੱਟੂ ਜੀ ਕਿਸਾਨਾਂ ਦੇ ਖਿਲਾਫ ਬੋਲਦੇ ਹੋ ਤੇ ਆਪਾਂ ਨੂੰ ਉਸ ਸੰਮੇਲਨ 'ਚ ਨਹੀਂ ਜਾਣਾ ਚਾਹੀਦਾ।
ਹੂੰ
ਅਸੀਂ ਉਸ ਸੰਮੇਲਨ 'ਚ ਚਲੇ ਗਏ, ਪਰ ਗੱਲ ਇਹ ਹੈ ਕਿ ਜੀਰੇ ਨੇ ਤਾਂ ਯਾਰੀਆਂ ਨਿਭਾਈਆਂ ਨੇ, ਠੀਕ ਹੈ। ਉੱਥੇ ਹੋਰ ਕਈ ਭੱਜ ਗਏ, ਪਰ ਜੀਰਾ ਫਿਰ ਵੀ ਉੱਥੇ ਬਿੱਟੂ ਨੂੰ ਬਚਾਉਂਦਾ ਰਿਹਾ। ਹੁਣ ਜਿਵੇਂ ਖੱਚਰ ਨੂੰ ਸ਼ੇਰ ਦੀ ਖੱਲ ਪਾ ਦਈਏ, ਉਹ ਬੱਬਰ ਸ਼ੇਰ ਥੋੜ੍ਹੀ ਬਣ ਚੱਲੇ। ਜੇ ਬੱਬਰ ਸ਼ੇਰ ਉਹ ਹੁੰਦੇ ਆ, ਜੇ ਬੱਬਰ ਸ਼ੇਰ ਹੁੰਦੇ ਤੇ ਇੱਥੇ ਰਹਿ ਕੇ ਇੱਥੇ ਰਹਿ ਕੇ ਲੜਾਈ ਲੜ, ਚਾਹੇ ਸ਼ਹੀਦ ਹੀ ਹੋ ਜਾਂਦੇ। ਇਹ ਬੱਬਰ ਸ਼ੇਰ ਨਹੀਂ, ਇਹ ਤਾਂ ਖੱਚਰਾਂ ਨੇ ਭਾਰ ਲੱਦਣ ਵਾਲੀਆਂ, ਠੀਕ ਹੈ। ਇਹਨਾਂ ਤੇ ਤਾਂ ਬਈ ਜਿਹੜਾ ਭਾਰ ਰੱਖ ਦਿੰਦਾ, ਜਿੱਧਰ ਨੂੰ ਪੂਛ ਮਰੋੜ ਦਿੰਦਾ, ਇਹ ਉੱਧਰ ਨੂੰ ਹੋ ਜਾਂਦੇ ਆ। ਕਿ ਬਿੱਟੂ ਵੀ ਬਹੁਤ ਪਛਤਾ ਰਿਹਾ, ਕਹਿੰਦਾ ਯਾਰ ਉੱਥੇ ਤਾਂ ਕਾਂਗਰਸ 'ਚ ਤਾਂ ਕੋਈ ਕੰਮ ਨਹੀਂ ਸੀ ਕਰਨਾ ਪੈਂਦਾ ਕਿ ਇਹਦਾ ਫੋਨ ਚੱਕੋ ਨਾ ਚੁੱਕੋ। ਇੱਥੇ ਤਾਂ ਜਦੋਂ ਦਾ ਗਿਆ ਕਹਿੰਦੇ ਬਿੱਟੂ ਹੱਥ 'ਚ ਫੋਨ ਰੱਖਦਾ ਕਿ ਜੇ ਕਿਤੇ ਇਹਨਾਂ ਦਾ ਫੋਨ ਨਾ ਚੁੱਕਿਆ ਤੇ ਇਹ ਨਾ ਹੋਵੇ ਇਹ ਮੈਨੂੰ ਪਾਰਟੀ 'ਚੋਂ ਕੱਢ ਦੇਣ। ਆਹ ਹਾਲਾਤ ਨੇ ਬਈ। ਬਿੱਟੂ ਜੀ, ਇਹ ਸੋਚ ਤੇ ਪਹਿਰਾ ਦੇਣਾ ਤੁਹਾਡਾ ਕੰਮ ਸੀ।
ਹੂੰ
ਅੱਜ ਨਿੱਕਰਾਂ ਵਾਲਿਆਂ ਨਾਲ ਰਲ ਗਏ, ਅੱਜ ਪੱਗ ਵਾਲਿਆਂ ਨੂੰ ਤੁਸੀਂ ਭੁੱਲ ਗਏ। ਅੱਜ ਇਹਨਾਂ ਪੱਗਾਂ ਵਾਲਿਆਂ ਨੇ ਤੁਹਾਨੂੰ ਠੋਕਣਾ, ਇਹਨਾਂ ਪੱਗਾਂ ਵਾਲਿਆਂ ਨੇ ਤੁਹਾਨੂੰ ਹਰਾਉਣਾ ਹੈ। ਕਿ ਮੈਂ ਤੈਨੂੰ ਗੱਲ ਕਹਿੰਦਾ ਕਿ ਵੀਰੇ ਆ ਵੀ Interview ਮੇਰੇ ਲੈ ਤਾਂ ਤੂੰ ਲਈ ਹੈ, ਪਰ ਇਹਨੂੰ ਚਲਾਈ ਹਿਸਾਬ ਤਰੀਕੇ ਨਾਲ, ਕਿਉਂਕਿ ਅਜੇ ਤੱਕ ਤਾਂ ਜਿੰਨਿਆਂ ਨੇ ਮੈਨੂੰ ਹੱਥ ਮਿਲਾਇਆ, ਚਾਹੇ ਕੋਈ ਪੱਤਰਕਾਰ ਆ, ਚਾਹੇ ਕੋਈ ਝਾੜੂ ਵਾਲਾ ਹੈ।
ਹੂੰ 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 ਹੂੰ
ਆ ਪਿੱਛੇ ਜਿਹਾ ਸਾਡਾ ਮੀਤ ਹੇਰ ਰਿਸ਼ਤੇਦਾਰੀ ਹੈ ਸਾਡੀ, ਮੇਰਾ ਉਹ ਸਾਂਢੂ ਲੱਗਦਾ, ਉਹ ਇੱਕ ਐ ਤਾੜੀ ਜਿਹੀ ਵਾਲੀ ਫੋਟੋ ਆ ਗਈ ਸਾਡੀ ਦੋਵਾਂ ਦੀ।
ਹੂੰ ਹੂੰ ਅੱਛਾ ਜੀ। ਹੂੰ
ਅਗਲੇ ਦਿਨ ਮਹਿਕਮੇ ਖੋਲੇ ਭਰਾਵਾ, Interview ਲੈ ਲਈਏ, ਇਹਨੂੰ ਧਿਆਨ ਨਾਲ ਸੋਚ ਸਮਝ ਕੇ ਚਲਾਈ।
ਹਾਂ
ਹੋ ਸਕਦਾ ਤੇਰੇ ਤੇ ਵੀ ਤਿੰਨ ਸੌ ਸੱਤ ਦਾ ਕਿਤੇ ਇੱਥੇ ਮੁਕਤਸਰ ਸਾਹਿਬ 'ਚ ਪਰਚਾ ਕੱਟਿਆ ਹੋਵੇ ਕਿ ਭਾਈ ਇਹ ਆਉਂਦਾ ਪਿਆ ਸੀਗਾ ਤੇ ਇਹਨੇ ਆਣ ਕੇ ਕਿਹਾ ਕਿ ਵਿਸਾਖੀ ਆਉਣ ਦੇ, ਵਿਸਾਖੀ ਤੋਂ ਪਹਿਲਾਂ ਪਹਿਲਾਂ ਸਭ ਫੜੇ ਜਾਣਗੇ।
ਹਾਂ ਹੂੰ ਦਾ ਥੋੜਾ ਜਿਹਾ ਰੱਖੀਏ
ਬੰਪਰ ਜਿਹੜਾ ਕੱਢਣਾ, ਮੇਰੀ ਗੱਲ ਸੁਣੋ, ਜੇ ਉਹ ਪਾਲਿਸੀ ਜਿਹੜੀ ਆ ਉਹ ਪਾਲਿਸੀ ਇੱਥੇ ਲਾਗੂ ਹੋਈ, ਉਹ ਪਾਲਿਸੀ ਇੱਥੇ ਲਾਗੂ ਹੋਈ, ਉਹ ਕਿਹਨੇ ਕੀਤੀ?
ਜੀ।
ਹਰਪਾਲ ਚੀਮੇ ਨੇ।
ਹੂੰ
ਔਰ ਇੰਡੀਕੇਸ਼ਨ ਤੈਨੂੰ ਦੇਤੀ ਕਿ ਵਿਸਾਖੀ ਤੋਂ ਪਹਿਲਾਂ ਪਹਿਲਾਂ ਢੋਲ ਵੱਜਿਆ ਲੈ। ਮੈਂ ਜਦੋਂ ਕਹੀ ਜਾਂਦਾ ਕਿ ਉਹ ਜਿਹਨੂੰ ਬੱਬਰ ਸ਼ੇਰ ਕਹਿੰਦੇ ਆ ਖੱਲ ਵਾਲਾ, ਉਹ ਆ ਜੇ, ਤੇ Sukhbir Badal ਦਾ ਕੀ ਹੈ ਬਈ, ਇਹਨੂੰ ਤਾਂ ਜਲਾਲਾਬਾਦ ਤੋਂ ਗੋਲ ਗੱਪੇ ਖਵਾ ਕੇ ਮੋੜ ਦਿਆ ਕਰੂੰ, ਜਾਣ ਦੀ ਲੋੜ ਹੀ ਨਹੀਂ।
ਹਾਂ
ਇਹ ਤਾਂ ਗੋਲ ਗੱਪਿਆਂ ਦਾ ਸ਼ੌਕੀਨ ਆ, ਰੇਹੜੀ ਤੋਂ ਗੋਲ ਗੱਪੇ ਖਵਾ ਕੇ ਇਹਨੂੰ ਕਹਿਣਾ ਚੱਲ ਵਾਪਸ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Jagmeet singh khappian wali, ਲੋਕ ਸਭਾ ਹਲਕਾ ਫਿਰੋਜ਼ਪੁਰ। ਗੱਲਬਾਤ ਕਰਾਂਗੇ, ਬਹੁਤ ਸਿਆਸਤ ਦੇ ਵਿੱਚ ਉਥਲ-ਪੁਥਲ ਹੋ ਰਹੀ ਹੈ, ਬਹੁਤ ਸਾਰੇ ਚਿਹਰੇ ਕਦੇ ਆਮ ਤੋਂ ਲੜੇ, ਕਦੇ ਕਾਂਗਰਸ ਤੋਂ ਲੜੇ, ਅੱਜ ਕੱਲ੍ਹ ਬੀਜੇਪੀ 'ਚ ਜਾ ਰਹੇ ਨੇ। ਇੱਥੇ ਕੀ ਹੋਵੇਗਾ ਗੱਲਬਾਤ ਕਰਾਂਗੇ। ਸਾਡੇ ਨਾਲ Kulbir Singh Zira ਜੀ ਮੌਜੂਦ ਨੇ, ਦਾਅਵੇਦਾਰੀ ਇਹ ਵੀ ਰੱਖਦੇ ਨੇ, ਆਪਾਂ ਗੱਲਬਾਤ ਕਰਦੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ ਹੋ?
ਸਾਹਿਬ ਬੱਲੇ ਬੱਲੇ, ਕਿਰਪਾ ਗੁਰੂ ਸਾਹਿਬ ਦੀ।
ਦਿੱਲੀ ਮਿਲੇ ਹੀ ਆਪਾਂ ਤੇ ਤੁਹਾਡਾ ਯਾਰ ਰਵਨੀਤ ਬਿੱਟੂ, ਉੱਥੇ ਥੋੜ੍ਹੀ ਜਿਹੀ ਬਹਿਸ ਵੀ ਹੋਈ ਸੀ, ਯਾਦ ਆ ਗਈ ਹੋਣੀ ਹੈ ਤੁਹਾਨੂੰ। ਉਹ ਅੱਜ ਕੱਲ੍ਹ ਬੀਜੇਪੀ 'ਚ ਗਏ ਚਲੇ, ਕਿਵੇਂ ਦੇਖਦੇ ਹੋ?
ਗੱਲ ਇਹ ਆ ਕਿ ਮੈਂ ਇਸ ਗੱਲ ਦੀ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਵਧਾਈ ਦੇਣਾ ਚਾਹੁੰਦਾ ਕਿਉਂਕਿ ਮੈਂ ਉਦੋਂ ਵੀ ਬਿੱਟੂ ਜੀ ਨੂੰ ਇਹ ਗੱਲ ਕਰਦਾ ਹੁੰਦਾ ਸੀਗਾ ਕਿ ਮੈਂ ਕਿਹਾ ਕਿ ਜੇ ਲੋਕ ਅੱਜ ਆਪਾਂ ਨੂੰ ਫੇਸਬੁੱਕ ਤੇ ਗਾਲਾਂ ਕੱਢਦੇ ਨੇ ਬਿੱਟੂ ਜੀ, ਕਿ ਤੁਸੀਂ ਬੋਲ ਤਾਂ ਦਿੰਦੇ ਹੋ ਪਰ ਥੱਲੇ ਫੇਸਬੁੱਕ ਤੇ ਵੇਖਿਆ ਕਰੋ ਕਿ ਆਪਾਂ ਨੂੰ ਲੋਕ ਕਹਿੰਦੇ ਕੀ ਨੇ ਤਾਂ ਇਹ ਗੱਲ ਸੀ, ਬਿੱਟੂ ਜੀ ਕਹਿੰਦੇ ਸੀ ਕਿ ਯਾਰ ਮੈਂ ਗਾਲਾਂ ਨਹੀਂ ਵੇਂਦਾ, ਮੈਂ ਇਹ ਵੇਖਦਾ ਕਿ ਫੇਸਬੁੱਕ ਤੇ ਲੋਕ ਮੈਨੂੰ ਪਿਆਰ ਕਿੰਨਾ ਕਰਦੇ ਨੇ।
ਜੀ, ਹੂੰ ਜੀ। ਹੂੰ
ਅੱਜ ਵੀ ਜਦੋਂ ਦੇ ਗਏ ਨੇ, ਅੱਜ ਇੱਕ ਉਹਨਾਂ ਨੂੰ ਬਹੁਤ ਵੱਡਾ ਭੁਲੇਖਾ ਸੀਗਾ ਕਿ ਮੈਂ ਬੀਜੇਪੀ 'ਚ ਜਾ ਕੇ ਜਿੱਤ ਜਾਵਾਂਗਾ, ਪਰ ਮੈਨੂੰ ਬਿੱਟੂ ਜੀ ਦਾ ਤਾਂ ਨਹੀਂ ਪਤਾ, ਪਰ ਜਿਹੜੇ ਸਾਡੇ ਜਿਹੜੇ ਲੋਕ ਸੀ, ਕਿਉਂਕਿ ਜਿਹੜੇ ਵਾਕਈ ਮੈਨੂੰ ਹਰੇਕ ਮੋੜ ਤੇ ਸਵਾਲ ਕਰਦੇ ਸੀ ਕਿ ਰਵਨੀਤ ਸਿੰਘ ਬਿੱਟੂ, ਜਿਵੇਂ ਤੁਸੀਂ ਕਿਹਾ ਕਿ ਰਵਨੀਤ ਸਿੰਘ ਬਿੱਟੂ ਨਾਲ ਅਸੀਂ ਦਿੱਲੀ ਮਿਲੇ ਸੀਗੇ, ਰਵਨੀਤ ਸਿੰਘ ਬਿੱਟੂ ਹਮੇਸ਼ਾ ਪੱਗ ਜਿਹੜੀ ਬੰਨੀ ਸੀ ਉਸ ਪੱਗ ਨੂੰ ਦਾਗ ਲਾਇਆ।
ਹੂੰ
ਉਸ ਪੱਗ ਦੀ ਜਿਹੜੀ ਗੱਲ ਕਰਨੀ ਸੀ, ਉਸ ਪੱਗ ਦੀ ਗੱਲ ਤਾਂ ਕੀ ਕਰਨੀ ਸੀ ਕਿ ਆਪਦੇ ਦਾਦਾ ਜੀ ਸਾਡੇ ਸ਼ਹੀਦ ਬੇਅੰਤ ਸਿੰਘ ਜੀ, ਉਹਨਾਂ ਬਾਰੇ ਵੀ ਉਹਨੇ ਇਹ ਨਹੀਂ ਸੋਚਿਆ ਗਿਆ ਕਿ ਮੈਂ ਪੋਤਰਾ ਕਹਿੰਦਾ ਵਾਂ। ਔਰ ਸਾਨੂੰ ਤਾਂ ਇਸ ਗੱਲ ਦੀ ਖੁਸ਼ੀ ਹੋਈ ਹੈ ਬਿੱਟੂ ਜੀ ਤੁਸੀਂ ਗਏ ਹੋ, ਕਿਉਂਕਿ ਲੋਕ ਜਿਹੜਾ ਮੈਨੂੰ ਇਹ ਸਵਾਲ ਕਰਦੇ ਸੀ ਵਾਰ-ਵਾਰ ਕਿ ਰਵਨੀਤ ਸਿੰਘ ਬਿੱਟੂ ਪੰਥਕ ਲੋਕਾਂ ਲਈ ਮਾੜਾ ਕਿਉਂ ਬੋਲਦਾ ਹੈ, ਕਿਸਾਨਾਂ ਲਈ ਮਾੜਾ ਕਿਉਂ ਬੋਲਦਾ ਹੈ। ਔਰ ਮੈਂ ਇਸ ਗੱਲ ਦੀ ਬਿੱਟੂ ਜੀ ਨੂੰ ਵਧਾਈ ਦੇਣਾ ਕਿ ਤੁਸੀਂ ਚਲੇ ਗਏ, ਇਹ ਸਵਾਲ ਲੋਕ ਪੁੱਛਣੋਂ ਮੈਨੂੰ ਹਟ ਜਾਣਗੇ। ਔਰ ਅੱਜ ਕਾਂਗਰਸ ਪਾਰਟੀ ਤੋਂ ਜਿਹੜੀਆਂ ਪੰਥਕ ਧਿਰਾਂ, ਜਿਹੜੇ ਸਿੱਖ ਆਗੂ ਜਿਹੜੇ ਦੂਰ ਸੀ, ਉਹ ਕਿਉਂ ਦੂਰ ਸੀ? ਕਿਉਂਕਿ ਸਰਦਾਰ ਰਵਨੀਤ ਸਿੰਘ ਬਿੱਟੂ ਕਰਕੇ। ਅੱਜ ਜਦੋਂ ਦੇ ਬਿੱਟੂ ਜੀ ਗਏ ਨੇ, ਸਾਡੇ ਜੀਰੇ ਦੇ ਵਿੱਚ ਹੀ ਕਈ ਪੰਥਕ ਸਿੰਘ ਇਹੋ ਜਿਹੇ ਨੇ ਜਿਹੜੇ ਮੈਨੂੰ ਕੱਲ੍ਹ ਮਿਲੇ, ਜਿਹੜੇ ਕਹਿੰਦੇ ਯਾਰ ਅਸੀਂ ਬਿੱਟੂ ਦੇ ਜਾਣ ਤੇ ਲੱਡੂ ਵੰਡੇ। ਮੈਂ ਕਿਹਾ ਕਿਉਂ? ਕਹਿੰਦੇ ਯਾਰ ਗੱਲ ਕਾਂਗਰਸ ਨਹੀਂ ਸੀ ਮਾੜੀ, ਕਾਂਗਰਸ ਦੇ ਵਿੱਚ ਇਹੋ ਜਿਹੇ ਚਿਹਰੇ ਮਾੜੇ ਸੀ ਜਿਹੜੇ ਨਿਕਲ ਗਿਆ ਤੇ ਕਹਿੰਦੇ ਹੁਣ ਅੱਗੇ ਤਾਂ ਅਸੀਂ ਪਾਉਣੀ ਸੀ ਨੋਟਾਂ ਨੂੰ ਤੇ ਹੁਣ ਅਸੀਂ ਵੋਟ ਪਾਵਾਂਗੇ ਕਾਂਗਰਸ ਨੂੰ। ਔਰ ਇਸ ਕਰਕੇ ਕਈ ਇਹੋ ਜਿਹੇ ਚਿਹਰੇ ਹੋਰ ਵੀ ਨੇ, ਕਿਉਂਕਿ ਲੋਕ ਜਿਹੜੇ ਉਹ ਲਾਲਚੀ ਹੁੰਦੇ ਆ, ਅਹੁਦਿਆਂ ਦੇ ਲਾਲਚੀ ਹੁੰਦੇ ਆ, ਉਹਨਾਂ ਨੂੰ ਗਨਮੈਨ ਚਾਹੀਦੇ ਹੁੰਦੇ, ਉਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੁੰਦੀ।
ਇਹ ਗਨਮੈਨ ਦਾ ਚੱਕਰ ਕਿ ਈਡੀ ਦਾ ਚੱਕਰ ਹੈ? ਗੱਲ ਖੁੱਲ੍ਹ ਕੇ ਦੱਸੋ ਜ਼ੀਰਾ ਸਾਹਿਬ।
ਗੱਲ ਇਹ ਆ ਕਿ ਬਿੱਟੂ ਤੇ ਤਾਂ ਈਡੀ ਦਾ ਚੱਕਰ ਨਹੀਂ ਹੋ ਸਕਦਾ, ਕਿਉਂਕਿ ਦਸਾਂ ਸਾਲਾਂ ਤੋਂ ਪਿਆਰ ਸੀ ਅਮਿਤ ਸ਼ਾਹ ਜੀ ਨਾਲ, ਉਹਨਾਂ ਨੇ ਆਪ ਹੀ ਕਿਹਾ ਆਪਦੀ ਇੰਟਰਵਿਊ 'ਚ ਇਹ ਸਿਰਫ ਚੱਕਰ ਜਿਹੜਾ ਜ਼ੈਡ ਪਲੱਸ ਦਾ ਕਿ ਜ਼ੈਡ ਪਲੱਸ ਸਿਕਿਉਰਿਟੀ, ਉਹ ਵਰਦੀਆਂ ਵਾਲੇ ਗਨਮੈਨ, ਜਾਮ ਧਾਮ, ਜਿੱਥੇ ਜਾਣਾ, ਕਿਉਂਕਿ ਪਤਾ ਹੈ ਕਿ ਜਿੱਥੇ ਜਾਣਾ ਹੈ ਤੇ ਉਹ ਭਗਵੰਤ ਮਾਨ ਦਾ ਇੱਕ ਕਹਿਣਾ ਹੈ ਨਾ ਕਿ ਡਲਾ ਤੋਂ ਡਲਾ ਹੋਤਾ ਹੈ, ਕਿਧਰ ਸੇ ਚਲਾ ਹੋਤਾ ਹੈ।
ਹੂੰ ਹੂੰ ਹੂੰ
ਬਿੱਟੂ ਜੀ ਨੂੰ ਹਮੇਸ਼ਾ ਇਹ ਡਰ ਰਹਿੰਦਾ ਸੀ। ਆ ਪਿੱਛੇ ਜੇ ਜਦੋਂ ਅਸੀਂ ਉੱਥੇ ਬੈਠੇ ਤੇ ਮੈਂ ਬਿੱਟੂ ਜੀ ਨੂੰ ਇਹ ਗੱਲ ਕਹੀ ਕਿ ਬਿੱਟੂ ਜੀ ਕਿਸਾਨਾਂ ਦੇ ਖਿਲਾਫ ਬੋਲਦੇ ਹੋ ਤੇ ਆਪਾਂ ਨੂੰ ਉਸ ਸੰਮੇਲਨ 'ਚ ਨਹੀਂ ਜਾਣਾ ਚਾਹੀਦਾ।
ਹੂੰ
ਅਸੀਂ ਉਸ ਸੰਮੇਲਨ 'ਚ ਚਲੇ ਗਏ, ਪਰ ਗੱਲ ਇਹ ਹੈ ਕਿ ਜੀਰੇ ਨੇ ਤਾਂ ਯਾਰੀਆਂ ਨਿਭਾਈਆਂ ਨੇ, ਠੀਕ ਹੈ, ਉੱਥੇ ਹੋਰ ਕਈ ਭੱਜ ਗਏ ਪਰ ਜੀਰਾ ਫਿਰ ਵੀ ਉੱਥੇ ਬਿੱਟੂ ਨੂੰ ਬਚਾਉਂਦਾ ਰਿਹਾ। ਉੱਥੇ ਵੀ
ਬਿੱਟੂ ਜਦੋਂ ਗਏ ਉਦੋਂ ਤੁਹਾਨੂੰ ਵੀ ਨਹੀਂ ਪੁੱਛ ਕੇ ਗਏ, ਮੈਂ ਖੁਦ ਉੱਥੇ ਸੀਗਾ ਜੀ,
ਕਿਸੇ ਨੂੰ ਵੀ ਨਹੀਂ ਪੁੱਛਿਆ,
ਉਹ ਤਾਂ ਗੱਡੀ 'ਚ ਬੈਠੇ ਤੇ ਜਾਣ ਦੀ ਕੀਤੀ, Kulbir Singh Zira ਉੱਥੇ ਬੈਠੇ ਹੋਏ ਸੀ।
ਹਾਂ, ਇਸ ਕਰਕੇ ਇਹ ਹੈ ਕਿ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਰਵਨੀਤ ਸਿੰਘ ਬਿੱਟੂ ਜੀ, ਜਿਹੜਾ ਤੁਹਾਡੇ ਮਨ 'ਚ ਭੁਲੇਖਾ ਸੀ, ਅੱਗੇ ਤਾਂ ਤੁਸੀਂ ਹੋ ਸਕਦਾ ਜਿੱਤ ਜਾਂਦੇ, ਕਿ ਪਿੰਡਾਂ ਦੇ ਵਿੱਚ ਕਾਂਗਰਸ ਦੀ ਵੋਟ ਸੀ, ਉਹ ਤੁਹਾਨੂੰ ਪੈਣੀ ਸੀ। ਪਰ ਅੱਜ ਮੈਨੂੰ ਦੱਸੋ ਕਿ ਤੁਸੀਂ ਸਿਰਫ ਇੱਕ ਗਨਮੈਨ ਲੈਣ ਲਈ, ਇੱਕ ਸਿਕਿਉਰਿਟੀ ਲੈਣ ਲਈ ਤੁਸੀਂ ਚਲੇ ਗਏ। ਸਵਾਦ ਤਾਂ ਹੈ ਜੇ ਲੁਧਿਆਣੇ ਤੋਂ ਇਲੈਕਸ਼ਨ ਲੜੋ, ਕਿਉਂਕਿ ਤੁਸੀਂ ਚੰਡੀਗੜ੍ਹ ਤੋਂ ਲੜਨਾ ਚਾਹੁੰਦੇ ਹੋ, ਔਰ ਜੇ ਲੁਧਿਆਣੇ ਤੋਂ ਇਲੈਕਸ਼ਨ ਲੜਨਗੇ ਤੇ ਮੇਰੇ ਹਿਸਾਬ ਨਾਲ ਚੌਥੇ ਨੰਬਰ ਤੇ ਜਿਹੜੀ ਉਹ ਬੀਜੇਪੀ ਆਵੇਗੀ।
ਪਰ ਇਹ ਤਾਂ ਬੜੀ ਦਾਅਵੇਦਾਰੀ ਕਰਦੇ ਹੋ, ਕਹਿੰਦੇ ਬੱਬਰ ਸ਼ੇਰ ਉਤਾਰਨੇ ਅਸੀਂ।
ਗੱਲ ਇਹ ਹੈ ਕਿ ਬਾਈ ਜੀ, ਹੁਣ ਜਿਵੇਂ ਖੱਚਰ ਨੂੰ ਸ਼ੇਰ ਦੀ ਖੱਲ ਪਾ ਦਈਏ, ਉਹ ਬੱਬਰ ਸ਼ੇਰ ਥੋੜ੍ਹੀ ਬਣ ਚੱਲੇ।
ਹੂੰ
ਜੇ ਬੱਬਰ ਸ਼ੇਰ ਉਹ ਹੁੰਦੇ ਆ, ਜੇ ਬੱਬਰ ਸ਼ੇਰ ਹੁੰਦੇ ਤੇ ਇੱਥੇ ਰਹਿ ਕੇ ਇੱਥੇ ਰਹਿ ਕੇ ਲੜਾਈ ਲੜਦੇ, ਚਾਹੇ ਸ਼ਹੀਦ ਹੀ ਹੋ ਜਾਂਦੇ।
ਹੂੰ ਹੂੰ
ਇਹ ਬੱਬਰ ਸ਼ੇਰ ਨਹੀਂ, ਇਹ ਤਾਂ ਖੱਚਰਾਂ ਨੇ ਭਾਰ ਲੱਦਣ ਵਾਲੀਆਂ, ਠੀਕ ਹੈ। ਇਹਨਾਂ ਤੇ ਤਾਂ ਬਈ ਜਿਹੜਾ ਭਾਰ ਰੱਖ ਦਿੰਦਾ, ਜਿੱਧਰ ਨੂੰ ਪੂਛ ਮਰੋੜ ਦਿੰਦਾ, ਇਹ ਉੱਧਰ ਨੂੰ ਹੋ ਜਾਂਦੇ ਆ। ਇਸ ਕਰਕੇ ਮੈਂ ਇਹ ਗੱਲ ਕਹਿੰਦਾ, ਸਾਡੇ ਰਾਜ ਚੱਬੇਵਾਲ ਜੀ ਵੀ ਗਏ।
ਹੂੰ
ਅੱਜ ਚੱਬੇਵਾਲ ਸਾਹਿਬ ਜੀ ਜਦੋਂ ਦੇ ਗਏ ਆ, ਪਛਤਾ ਰਹੇ ਆ। ਔਰ ਮੈਨੂੰ ਇਹ ਵੀ ਪਤਾ ਲੱਗਾ ਕਿ ਬਿੱਟੂ ਵੀ ਬਹੁਤ ਪਛਤਾ ਰਿਹਾ, ਕਹਿੰਦਾ ਯਾਰ ਉੱਥੇ ਤਾਂ ਕਾਂਗਰਸ 'ਚ ਤਾਂ ਕੋਈ ਕੰਮ ਨਹੀਂ ਸੀ ਕਰਨਾ ਪੈਂਦਾ ਕਿ ਇਹਦਾ ਫੋਨ ਚੱਕੋ ਨਾ ਚੁੱਕੋ। ਇੱਥੇ ਤਾਂ ਜਦੋਂ ਦਾ ਗਿਆ, ਕਹਿੰਦੇ ਬਿੱਟੂ ਹੱਥ 'ਚ ਫੋਨ ਰੱਖਦਾ ਕਿ ਜੇ ਕਿਤੇ ਇਹਨਾਂ ਦਾ ਫੋਨ ਨਾ ਚੁੱਕਿਆ ਤੇ ਇਹ ਨਾ ਹੋਵੇ ਇਹ ਮੈਨੂੰ ਪਾਰਟੀ 'ਚੋਂ ਕੱਢ ਦੇਣ। ਆਹ ਹਾਲਾਤ ਨੇ ਬਈ, ਆਪਦਾ ਘਰ ਆਪਦਾ ਹੀ ਹੁੰਦਾ। ਮੈਂ ਇੱਕ ਲੀਡਰ ਗਿਆ, ਮੈਂ ਉਹਦਾ ਨਾਂ ਨਹੀਂ ਲੈਣਾ, ਉਹ ਵਾਪਸ ਆ ਗਿਆ, ਘਰ ਵਾਪਸੀ ਕਰ ਗਿਆ।
ਹੂੰ ਹੂੰ
ਤੇ ਮੈਂ ਉਹ ਲੀਡਰ ਨੂੰ ਪੁੱਛਿਆ, ਮੈਂ ਤੇ ਰਾਣਾ ਗੁਰਜੀਤ ਸਿੰਘ ਜੀ ਸੀ ਦੋਵੇਂ ਇਕੱਠੇ, ਮੈਂ ਕਿਹਾ ਉਹ ਵੱਡਾ ਲੀਡਰ ਸੀ, ਮੈਂ ਕਿਹਾ ਕਿ ਮੈਨੂੰ ਇੱਕ ਮੇਰੇ ਸਵਾਲ ਦਾ ਜਵਾਬ ਦਿਓ। ਮੈਂ ਕਿਹਾ ਜੀ ਤੁਸੀਂ ਬੀਜੇਪੀ 'ਚ ਜਾ ਕੇ ਆਏ, ਹੁਣ ਘਰ ਵਾਪਸੀ ਕੀਤੀ ਕਾਂਗਰਸ, ਤੇ ਮੈਨੂੰ ਇੱਕ ਇਹ ਗੱਲ ਦੱਸੋ ਕਿ ਤੁਹਾਨੂੰ ਕਿਹੋ ਜਿਹਾ ਮਾਹੌਲ ਲੱਗਾ? ਕਹਿੰਦੇ ਯਾਰ ਤੂੰ ਇੱਕ ਸਵਾਲ ਕਿਹਾ ਤੇ ਇੱਕ ਹੀ ਪੁੱਛੀ, ਦੂਜਾ ਸਵਾਲ ਨਾ ਕਰੀ। ਮੈਂ ਕਿਹਾ ਜੀ ਇੱਕ 'ਚ ਹੀ ਜਵਾਬ ਦੇ ਦਿਓ। ਕਹਿੰਦਾ ਜਿਹੜਾ ਬਗਾਨੇ ਘਰ ਦਾ ਦਰਵਾਜ਼ਾ ਜਾਂ ਬੈਲ ਖੜਕਾਉਣੀ ਹੈ ਨਾ, ਉਹ ਵੀ ਬਹੁਤ ਔਖਾ ਹੁੰਦਾ, ਤੇ ਆਪਦੇ ਘਰੋਂ ਜਿਹੜੇ ਮਰਜ਼ੀ ਰਸੋਈ 'ਚ ਵੜ ਜਾਓ, ਜਿਹੜੇ ਮਰਜ਼ੀ ਕਮਰੇ 'ਚ ਵੜ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਆਪਦੇ ਘਰੇ ਪੁੱਛ ਕੇ ਪੁੱਛਣ ਦੀ ਲੋੜ ਨਹੀਂ ਆ, ਬੰਦਾ ਸਿੱਧਾ ਸਾਦਾ ਆ ਜਾਂਦਾ। ਇਸ ਕਰਕੇ ਜਿਹੜੇ ਵੀ ਗਏ ਆ ਬਾਈ, ਇਹਨਾਂ ਨੇ ਤਾਂ ਬੈਲ ਖੜਕਾਉਣ ਤੋਂ ਵੀ ਡਰਿਆ ਕਰਨਾ ਕਿ ਅਸੀਂ ਬੈਲ ਕਿਵੇਂ ਖੜਕਾਈਏ। ਯਾਰ ਤੁਸੀਂ ਇੱਕ ਗੱਲ ਵੇਖੋ, ਬਿੱਟੂ ਜੀ ਨੇ ਗੱਲ ਕਰਤੀ ਕਿ ਯਾਰ ਮੈਂ ਤਾਂ ਅਮਿਤ ਸ਼ਾਹ ਜੀ ਨਾਲ ਮੇਰੀ ਗੱਲ ਆ, ਯਾਰ ਜੁਆਇਨ ਤਾਂ ਤੈਨੂੰ ਅਮਿਤ ਸ਼ਾਹ ਨੇ ਕਰਾਇਆ ਹੀ ਨਹੀਂ। ਜਿਹਨੇ ਜੁਆਇਨ ਕਰਾਇਆ, ਲੋਕ ਸਾਨੂੰ ਨਾ ਪੁੱਛਦੇ ਆ, ਸਾਨੂੰ ਨਹੀਂ ਪਤਾ ਬਈ ਉਹ ਕੌਣ ਆ, ਸਾਨੂੰ ਨਹੀਂ ਇਸ ਗੱਲ ਦਾ ਪਤਾ। ਜੇ ਘੱਟੋ ਘੱਟ ਬਿੱਟੂ ਜੀ ਤੁਸੀਂ ਗਏ ਸੀ ਤੇ ਤੁਹਾਨੂੰ ਜੁਆਇਨ ਉਹ ਕਰਾਉਂਦੇ ਆ। ਜਾਖੜ ਸਾਹਿਬ ਨੂੰ ਇਹ ਡਰ ਲੱਗ ਰਿਹਾ, ਮੈਨੂੰ ਕੱਲ੍ਹ ਕਿਸੇ ਨੇ ਦੱਸਿਆ ਕਿ ਜਾਖੜ ਸਾਹਿਬ ਕਹਿੰਦੇ ਕਿ ਭਾਈ ਆਪਣੇ ਰਾਹੀਂ ਰਲਿਆ ਕਰੋ, ਜਿਹੜੇ ਸਿੱਧੇ ਜਾ ਕੇ ਰਲਦੇ ਆ, ਇਹ ਨਾ ਮੈਂ ਬਿੱਟੂ ਕਿਤੇ ਕੱਲ੍ਹ ਨੂੰ ਉਹਨੂੰ ਪ੍ਰਧਾਨ ਬਣਾ ਦੇਣ ਤੇ ਮੈਨੂੰ ਲਾਹ ਦੇਣ।
ਹੂੰ
ਮੈਨੂੰ ਇਹ ਨਹੀਂ ਪਤਾ ਲੱਗਾ ਕਿ ਜਿਹੜੇ ਸ਼ੇਰ ਗਏ ਆ, ਜਿਨ੍ਹਾਂ ਦੇ ਸ਼ੇਰ ਦੀ ਵਰਤੀ ਵਰਦੀ ਪਾਈ ਆ, ਪਰ ਵਰਦੀ ਸ਼ੇਰ ਵਾਲੀ ਤਾਂ ਨਹੀਂ ਮੈਂ ਕਹਿ ਸਕਦਾ ਵੀ ਵਰਦੀ ਦਾ ਖਾਕੀ ਪਾ ਕੇ ਗਏ ਆ।
ਹੂੰ ਹੂੰ ਜੀ।
ਇੱਕ ਪੱਗ ਵਾਲਾ ਬੰਦਾ, ਪੱਗ ਦੀ ਉਹਨੇ ਸ਼ਾਨ ਤਾਂ ਰੱਖੀ ਨਹੀਂ, ਕਿਉਂਕਿ ਪੱਗ ਰੱਖੀ ਸੀ ਮੁੱਖ ਮੰਤਰੀ ਲਈ ਕਿ ਮੈਂ ਮੁੱਖ ਮੰਤਰੀ ਬਣਨਾ।
ਹੂੰ ਹੂੰ
ਐਦੂ ਪਹਿਲਾਂ ਪੱਗ ਨਹੀਂ ਸੀ ਸਿਰ ਤੇ। ਜੇ ਪੱਗ ਜਿਵੇਂ ਬਣਾਈ ਸਾਡੇ ਪ੍ਰਧਾਨ ਜੀ ਨੇ ਕਿਹਾ ਜੇ ਯੂਥ ਵਾਲੇ ਨੇ, ਉਹਨੇ ਗੱਲ ਕਹੀ ਕਿ ਇਹ ਪੱਗ ਜਿਹੜੀ ਬੰਨਣ ਲਾਇਆ ਸੀ ਉਹ ਰਾਹੁਲ ਗਾਂਧੀ ਨੇ ਲਾਇਆ ਸੀ ਕਿ ਤੂੰ ਪੰਜਾਬ ਦਾ ਪ੍ਰਧਾਨ ਏ, ਪੱਗ ਬੰਨਿਆ ਕਰ।
ਹੂੰ
ਪੱਗ ਜੇਕਰ ਰਾਹੁਲ ਗਾਂਧੀ ਸੋਚ ਰੱਖਦਾ ਹੈ ਤੇ ਬਿੱਟੂ ਜੀ ਇਹ ਸੋਚ ਤੇ ਪਹਿਰਾ ਦੇਣਾ ਤੁਹਾਡਾ ਕੰਮ ਸੀ।
ਹੂੰ
ਅੱਜ ਨਿੱਕਰਾਂ ਵਾਲਿਆਂ ਨਾਲ ਰਲ ਗਏ, ਅੱਜ ਪੱਗ ਵਾਲਿਆਂ ਨੂੰ ਤੁਸੀਂ ਭੁੱਲ ਗਏ। ਅੱਜ ਇਹਨਾਂ ਪੱਗਾਂ ਵਾਲਿਆਂ ਨੇ ਤੁਹਾਨੂੰ ਠੋਕਣਾ, ਇਹਨਾਂ ਪੱਗਾਂ ਵਾਲਿਆਂ ਨੇ ਤੁਹਾਨੂੰ ਹਰਾਉਣਾ ਹੈ। ਇਹਨਾਂ ਕਰਕੇ, ਇਹਨਾਂ ਪੱਗਾਂ ਕਰਕੇ ਤੁਹਾਡੀ ਜ਼ਮਾਨਤ ਜ਼ਬਤ ਹੋਣੀ।
ਉਧਰ ਜਾਖੜ ਸਾਹਿਬ ਕਹਿੰਦੇ ਕਿ ਹਜੇ ਤਾਂ ਬਹੁਤ ਕੁਝ ਹੋਣਾ, ਬੜੇ ਚਿਹਰੇ ਲੈ ਕੇ ਜਾਣੇ ਆ।
ਬਿਲਕੁਲ ਜੀ, ਜਿੰਨੇ ਮਰਜ਼ੀ ਲੈ ਜਾਓ, ਚਿਹਰੇ ਤਾਂ ਸਾਰੇ ਹੀ ਤਿਆਰ ਬੈਠੇ ਆ। ਅਸਲ ਚਿਹਰੇ ਆਹ ਲੋਕ ਨੇ ਜਿਨ੍ਹਾਂ ਨੇ ਜਿਉਂਦੇ ਰੱਖਣਾ ਕਾਂਗਰਸ ਪਾਰਟੀ ਨੂੰ।
ਹੂੰ
ਮੈਂ ਨਾ ਚਿਹਰਾ ਤਾਂ ਪਹਿਲਾਂ ਕਿਹੜਾ ਛੋਟੇ ਲੈ ਕੇ ਗਏ ਸੀ, ਕੈਪਟਨ ਸਾਹਿਬ ਨਿੱਕਾ ਚਿਹਰਾ ਸੀ, ਕੈਪਟਨ ਸਾਹਿਬ ਵੀ ਵੱਡਾ ਚਿਹਰਾ ਸੀ।
ਹੂੰ ਹੂੰ
ਤੇ ਕੈਪਟਨ ਸਾਹਿਬ ਕਹਿੰਦੇ ਸੀ ਜਦੋਂ ਇਲੈਕਸ਼ਨ ਲੜਦੇ ਸੀ, ਕਹਿੰਦੇ ਆ ਲਮਰੇਟੇ ਸਕੂਟਰ ਵਾਲਾ ਮੈਨੂੰ ਹਰਾ ਦਊਗਾ, ਤੇ ਬਈ ਲਮਰੇਟੇ ਵਾਲੇ ਨੇ ਜ਼ਮਾਨਤ ਜ਼ਬਤ ਕਰਾਤੀ। ਅੱਜ ਵੀ ਮੈਂ ਕਿਹਾ ਜਾਖੜ ਸਾਹਿਬ ਨੂੰ ਇਹ ਗੱਲ ਕਰਦਾ ਕਿ ਚਲੋ ਕਿਸੇ ਨੂੰ ਟਿਕਟ ਮਿਲੇ, ਅਸੀਂ ਤੇ ਇਹ ਗੱਲ ਕਹਿੰਦੇ ਕਿ ਸਾਡਾ ਕਾਂਗਰਸ ਦਾ ਇੱਕ ਬੂਥ ਦਾ ਜਿਹੜਾ ਪ੍ਰਧਾਨ ਆ ਜਾਂ ਵਰਕਰ ਆ, ਕਾਂਗਰਸ ਪਾਰਟੀ ਉਹਨੂੰ ਟਿਕਟ ਦੇਵੇ ਤੇ ਬੀਜੇਪੀ ਟਿਕਟ ਦੇਵੇ ਜਾਖੜ ਸਾਹਿਬ ਨੂੰ।
ਹੂੰ ਹੂੰ ਫਿਰੋਜ਼ਪੁਰ ਤੋਂ
ਫਿਰੋਜ਼ਪੁਰ ਤੋਂ ਮੈਂ ਮੰਗ ਕਰਦਾ, ਤੇ ਜੇ ਜ਼ਮਾਨਤ ਨਾ ਜ਼ਬਤ ਹੋਵੇ ਤਾਂ ਤਾਂ ਕਿਹਾ ਜੀ।
ਹੂੰ
ਬਾਈ ਇਹ ਜਿਹੜੇ ਸ਼ੇਰ ਨੇ ਨਾ, ਇਹ ਲੋਕਾਂ ਨੂੰ ਖਾਣ ਵਾਲੇ ਆ, ਉਹ ਬੱਚੇ ਖਾਣੀ ਨਹੀਂ ਹੁੰਦੀ ਕਿ ਕਈ ਇੱਕ ਜਾਨਵਰ ਦਾ ਮੈਂ ਨਾਂ ਨਹੀਂ ਲੈਣਾ, ਉਹ ਉਹ ਆਪਦੇ ਬੱਚਿਆਂ ਨੂੰ ਆਪੇ ਖਾ ਜਾਂਦੀ ਹੈ।
ਹੂੰ ਹੂੰ
ਇਹ ਬੱਚੇ ਖਾਣੀਆਂ ਚੀਜ਼ਾਂ ਨੇ, ਇਸ ਕਰਕੇ ਇਹਨਾਂ ਤੋਂ ਬਚਿਆ ਹੀ ਚੰਗਾ। ਜੇ ਵਾਕਈ ਚਿਹਰੇ ਵੱਲ ਜਾਣੇ ਆ, ਚਿਹਰੇ ਲੈ ਤਾਂ ਜਾਓ, ਪਰ ਆਪ ਚਿਹਰਾ ਬਣ ਕੇ ਆਓ, ਆਪ ਚਿਹਰਾ ਬਣ ਕੇ ਉਤਰੋ ਲੋਕਾਂ ਦੇ ਵਿੱਚ। ਅਮਿਤ ਸ਼ਾਹ ਜੀ ਕਹਿੰਦੇ ਮੈਂ ਇੱਕ ਹੀਰਾ ਲੈ ਗਿਆ ਬਈ, ਕਹਿੰਦੇ ਤਰਾਸ਼ਿਆ ਆਇਆ ਹੀਰਾ।
ਹੂੰ ਹੂੰ
ਉਹ ਹੁਣ ਅਮਿਤ ਸ਼ਾਹ ਨੂੰ ਜੇ ਇਹਨੂੰ ਪਤਾ ਲੱਗੂ, ਅਮਿਤ ਸ਼ਾਹ ਜੀ ਕਹਿੰਦੇ ਆ ਤੂੰ ਇਲੈਕਸ਼ਨ ਲੜ ਫਿਰੋਜ਼ਪੁਰ ਲੋਕ ਸਭਾ ਤੋਂ, ਉਹ ਕਹਿੰਦਾ ਨਹੀਂ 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 ਸ਼ਾਹ ਜੀ ਆਪਾਂ ਨਹੀਂ ਲੜਨਾ ਜੀ, ਆਪਾਂ ਐਂ ਕਰਦੇ ਹਾਂ, ਆਪਾਂ ਇੱਥੋਂ ਬੰਦਾ ਨਵਾਂ ਜੁਆਇਨ ਕਰਾ ਲੈਂਦੇ ਹਾਂ, ਆਪਾਂ ਉਹਨੂੰ ਲੜਾ ਲੈਂਦੇ ਹਾਂ, ਆਪਾਂ ਸੋਢੀ ਸਾਹਿਬ ਨੂੰ ਲੜਾ ਲੈਂਦੇ ਹਾਂ। ਤੇ ਸੋਢੀ ਸਾਹਿਬ ਗਾਂਟੀਆਂ ਪਾਈ ਫਿਰਦੇ ਨੇ, ਉਹ ਕਹਿੰਦੇ ਆ ਕਿ ਯਾਰ ਮੈਨੂੰ ਪਤਾ ਲੱਗਾ ਕਿ ਆਪ ਨਾਲ ਵੀ ਮਾੜੀ ਮੋਟੀ ਕੀ ਚੀਜ਼ ਵੀ ਚੀਜ਼ ਚੱਲਦੀ ਪਈ ਹੈ, ਸਾਡੇ ਵਾਲੇ ਵੀ ਮਾੜੇ ਮੋਟੇ ਕਸੂਮਾਂ ਜੀਆਂ ਲੈਂਦੇ ਪਏ ਆ, ਆ ਕਿ ਵਾਪਸੀ ਆ ਜੇ।
ਹੂੰ ਵੀ ਵਾਪਸੀ ਆ ਜੇ ਸ਼ਾਇਦ ਹੂੰ
ਪਰ ਮੈਂ ਆਪਦੇ ਵਾਲਿਆਂ ਨੂੰ ਇੱਕ ਗੱਲ ਕਹੀ ਹੈ, ਮੈਂ ਕਿਹਾ ਮਹਾਂ ਜੇ ਕੱਢੇ ਆ, ਜੇ ਦੁਬਾਰਾ ਲਿਆਂਦੇ ਨਾ, ਤੇ ਇਹਨਾਂ ਨੇ ਕਾਂਗਰਸ ਖਤਮ ਅੱਗੇ ਕੀਤੀ ਸੀ। ਅੱਜ ਤੱਕ ਜਾਖੜ ਪਰਿਵਾਰ ਨੇ ਤੇ ਸੋਢੀ ਪਰਿਵਾਰ ਨੇ ਕਾਂਗਰਸ ਦੇ ਜਿਹੜੇ ਲੀਡਰ ਨੂੰ, ਜਿਹੜੇ ਉਮੀਦਵਾਰ ਨੂੰ ਟਿਕਟ ਮਿਲੀ ਉਹਦੀ ਮਦਦ ਨਹੀਂ ਕੀਤੀ।
ਹੂੰ
ਅੱਜ ਤੁਸੀਂ ਵੇਖਿਓ ਚਾਹੇ ਗੁਰੂ ਸਾਹਿਬ ਦੇ ਵਿੱਚ ਚਾਹੇ ਛਪੰਜਾ ਸੌ ਵੋਟ ਪਈ ਕਾਲੜਾ ਸਾਹਿਬ ਨੂੰ, ਅੱਜ ਤੁਸੀਂ ਹੁਣ ਆਉਣ ਵਾਲੇ ਰਿਜ਼ਲਟ ਵੇਖਿਓ ਛਪੰਜਾ ਹਜ਼ਾਰ ਵੋਟ ਉੱਥੋਂ ਨਿਕਲੂਗੀ।
ਹੂੰ
ਸਿਰਫ ਲੋਕ ਇਸ ਗੱਲ ਦੀ ਖੁਸ਼ੀ ਮਨਾ ਰਹੇ ਨੇ ਕਿ ਇਹ ਲੋਕ ਜਿਹੜੇ ਆ ਪਾਰਟੀ ਚੋਂ ਬਾਹਰ ਹੋ ਗਏ, ਅੱਜ ਵਰਕਰਾਂ ਦੀ ਸੁਣਵਾਈ ਹੋ ਗਈ, ਅੱਜ ਵਰਕਰ ਜਿਹੜੇ ਆ ਅੱਜ ਉਹ ਦਾਅਵੇਦਾਰ ਹੋ ਗਏ। ਅੱਜ ਗੱਲ ਇਹ ਹੈ ਕਿ ਇਹਨਾਂ ਨੇ ਤਾਂ ਪਖੰਡ ਬਣਾਇਆ, ਜਿੱਧਰੋਂ ਟਿਕਟ ਮਿਲਦੀ ਉੱਧਰ ਨੂੰ ਚਲੇ ਜਾਂਦੇ ਆ।
ਹੂੰ
ਔਰ ਮੈਂ ਗੱਲ ਕਹਿਣਾ ਕਿ ਆਪ 'ਚ ਵੀ ਜਾਣ ਨੂੰ ਫਿਰਦੇ ਆ, ਇੱਧਰ ਵੀ ਜਾਣ ਨੂੰ ਫਿਰਦੇ ਆ। ਮੈਨੂੰ ਇਹ ਨਹੀਂ ਬੀਜੇਪੀ ਦੀ ਸਮਝ ਆਉਂਦੀ, ਕਹਿੰਦੇ ਸੀ ਬੀਜੇਪੀ ਪਾਰਟੀ ਬੜੀ ਸਿਆਣੀ ਆ ਬਈ, ਇਹ ਜ਼ਮੀਨ ਨਾਲ ਜੁੜੇ ਬੰਦੇ ਕੱਢਦੀ ਹੈ। ਉਹ ਮੈਨੂੰ ਇਹਨਾਂ 'ਚੋਂ ਜ਼ਮੀਨ ਵਾਲਾ ਕਿਹੜਾ ਬਈ, ਕੋਈ ਜ਼ਮੀਨ ਵਾਲਾ ਦੱਸੋ ਤਾਂ ਸੀ ਕਿ ਇਹਨਾਂ ਨੇ ਕਿਸਾਨਾਂ ਲਈ ਕੀ ਕੀਤਾ। ਆ ਜਾਖੜ ਸਾਹਿਬ ਉਦੋਂ ਜਦੋਂ ਵਿਚਾਰੇ ਉਹ ਗਰੀਬ ਦਾ ਝੱਗਾ ਝੁੱਗਾ ਪਾੜਤਾ ਐਮ ਐਲ ਏ ਦਾ, ਤਾਂ ਉਦੋਂ ਹਾਂ ਚਲੋ ਆਪਾਂ ਨਾ ਆਪਣਾ ਸਤਿਕਾਰਯੋਗ ਆ, ਫਿਰ ਵੀ ਐਮ ਐਲ ਏ ਰਿਹਾ।
ਅਰਨ ਰੰਗ,
ਜਦੋਂ ਗਰੀਬ ਦਾ ਝੱਗਾ ਪਾੜਤਾ ਤੇ ਜਾਖੜ ਸਾਹਿਬ ਬਿਆਨ ਦਿੰਦੇ ਹੁੰਦੇ ਸੀ, ਜਾਖੜ ਸਾਹਿਬ ਹੁਣ ਇਲੈਕਸ਼ਨ ਲੜੋ, ਹੁਣ ਪਤਾ ਲੱਗੂਗਾ ਕਿ ਉਹਦਾ ਝੱਗਾ ਪਾਟਾ ਸੀ ਤੇ ਤੁਹਾਡਾ ਝੱਗਾ ਸਬੂਤਾ ਰਹਿੰਦਾ ਜਾਂ ਨਹੀਂ ਰਹਿੰਦਾ ਗਾ। ਇਹ ਪੰਜਾਬ ਦੇ ਕਿਸਾਨ ਆ, ਸੱਤ ਸੌ ਸੱਤ ਕਿਸਾਨ ਅਸੀਂ ਸੱਤ।
ਉਹ ਵੀ ਉਹ ਵੀ ਕਾਂਗਰਸ ਦੇ ਐਮ ਐਲ ਆ ਜਿਹੜਾ ਰਹਿ ਗਿਆ ਜਲਾਲਾਬਾਦ ਤੋਂ, ਨਿਗਾਹ ਰੱਖੀ ਬੈਠੇ ਆ, ਕਹਿੰਦੇ ਕਿ ਕਾਂਗਰਸ ਟਿਕਟ ਨਹੀਂ ਦੇ ਰਹੀ, ਇੱਧਰ ਆਓ।
ਉਹ ਗੱਲ ਇਹ ਬਾਈ ਜੀ, ਅਸ ਉਹ ਟਿਕਟ ਮੰਗਦੇ ਹੀ ਨਹੀਂ, ਨਾ ਤਾਂ ਬਾਈ ਚ ਮੰਗੀ,
ਕਹਿੰਦੇ ਕਾਂਗਰਸ ਦੇ ਨਹੀਂ ਰਹੀ, ਤੁਸੀਂ ਕਹਿੰਦੇ ਮੰਗ ਨਹੀਂ ਰਿਹਾ ਜੀ।
ਨਾ ਤਾਂ ਬਾਈ ਚ ਮੰਗੀ ਜੀ, ਨਾ ਉਹ ਅੱਜ ਮੰਗਦਾ।
ਹੂੰ
ਤੁਸੀਂ ਇੰਝ ਕਰੋ, ਤੁਸੀਂ ਪੰਜਾਬ ਪ੍ਰਧਾਨ ਨੂੰ ਪੁੱਛ ਲਓ ਕਿ ਉਹ ਟਿਕਟ ਮੰਗਦਾ।
ਤੁਸੀਂ ਪੰਜਾਬ ਦੇ ਇੰਚਾਰਜ ਨੂੰ ਪੁੱਛ ਲਓ, ਟਿਕਟ ਮੰਗਦਾ।
ਹੂੰ
ਅਸੀਂ ਅੱਜ ਵੀ ਟਿਕਟ ਦੇਣ ਨੂੰ ਤਿਆਰ ਹਾਂ। ਗੁਰਦੁਆਰੇ ਗੁਰਦੁਆਰੇ ਸੁਣ,
ਚਰਚਾ ਇਹ ਚੱਲ ਰਹੀ ਹੈ ਕਿ Kulbir zira ਨਾਲ ਯਾਰੀ ਆ, ਉਹ ਉਧਰ ਦੇਣੀ ਚਾਹੁੰਦੇ ਆ ਤੇ ਉਹ
Kulbir zira ਤਾਂ ਵੀਰੇ ਕੁਰਬਾਨੀ ਦਾ ਪੁਤਲਾ ਹੈ। ਤੁਸੀਂ ਐਂ ਕਰੋ, ਆਮਲਾ ਜੀ ਨੂੰ ਕਹੋ ਸਾਰਾਗੜ੍ਹੀ ਗੁਰਦੁਆਰੇ ਪ੍ਰੋਗਰਾਮ ਰੱਖੇ, ਸਾਰਾਗੜ੍ਹੀ ਪ੍ਰੋਗਰਾਮ ਰੱਖੇ।
ਜੀ,
ਮੈਂ ਆਪ, ਰਾਜਾ ਜੀ ਆਪ, ਇੰਚਾਰਜ ਸਾਹਿਬ ਆਪ, ਅਸੀਂ ਬਾਕੀ ਟਿਕਟਾਂ ਚਾਹੇ ਵੀਹ ਤਰੀਕ ਨੂੰ ਅਨਾਉਂਸ ਹੋਣ ਚਾਹੇ ਮਹੀਨੇ ਨੂੰ ਹੋਣ, ਆਮਲੇ ਦੀ ਟਿਕਟ ਅਨਾਉਂਸ ਕਰ ਦਿਆਂਗੇ।
ਹੂੰ
ਪਰ ਇਸ ਗੱਲ ਦੀ ਉੱਥੇ ਅਰਦਾਸ ਕਰੇ ਕਿ ਮੈਂ ਨਾਲ ਡਟ ਕੇ ਖੜਾਂਗਾ। ਬਈ ਜਦੋਂ ਬਾਦਲ ਸਾਹਿਬ ਦੀ ਬਰਸੀ ਸੀ ਉਦੋਂ ਜਿਵੇਂ ਕਹਿੰਦੇ ਆਵੇਂ ਸਾਡੇ ਨਾਲ ਤੇ ਜਾਵੇਂ ਕਿਸੇ ਹੋਰ ਨਾਲ, ਬੱਲੇ ਹੋਏ ਚਲਾਕ ਸੱਜਣਾ, ਉਹ ਦੁਨੀਆ ਨੇ ਵੀਡੀਓ ਸਾਂਭ ਸਾਂਭ ਰੱਖੀਆਂ ਨੇ।
ਹੂੰ ਹੂੰ
ਅਸੀਂ ਤਾਂ ਕਹਿੰਦੇ ਬੜੇ ਸਾਰਾਗੜ੍ਹੀ ਟਿਕਟ ਦਿਆਂਗੇ, ਜੇ ਨਾ ਦਈਏ ਤੁਸੀਂ ਉਹਨਾਂ ਦੇ ਬਲਾਕ ਪ੍ਰਧਾਨਾਂ ਨੂੰ ਪੁੱਛ ਲਓ।
ਹੂੰ
ਇੱਥੋਂ ਤੱਕ ਸਾਡੇ ਪ੍ਰਧਾਨ ਜੀ ਨੇ, ਰਾਜਾ ਵੜਿੰਗ ਜੀ ਨੇ ਉਹਨਾਂ ਨੂੰ ਫੋਨ ਕਰਕੇ ਕਿਹਾ ਕਿ ਇਹਨਾਂ ਕੋਲ ਪ੍ਰੋਗਰਾਮ ਰੱਖ ਲੈ, ਮੈਂ ਇਹਦੀ ਟਿਕਟ ਅਨਾਉਂਸ ਕਰਕੇ ਜਾਊਂ।
ਹੂੰ ਹੂੰ
ਬਈ ਟਿਕਟ ਮੰਗਣੀ ਨਹੀਂ ਤੇ ਪਾਰਟੀ ਦੀ ਤੇ ਪ੍ਰਧਾਨ ਦੀ ਬਦਨਾਮੀ ਕਰਨੀ, ਸਾਨੂੰ ਸ਼ੋਭਾ ਨਹੀਂ ਦਿੰਦਾ।
ਹੂੰ
ਨਹੀਂ ਲੜਨਾ ਨਾ ਲੜੋ, ਅੱਗੇ ਬਾਈ 'ਚ ਨਹੀਂ ਲੜਿਆ ਤੇ ਕਿੱਡੀ ਕੁ ਗੱਲ ਹੋ ਗਈ, ਐਤਕੀਂ ਵੀ ਨਹੀਂ ਲੜਨਾ ਨਾ ਲੜੋ।
ਹੂੰ
ਉਹ ਠੀਕ ਹੈ, ਉਹ ਭਾਊ ਵੇਖਿਆ ਨਾ ਡਿੰਪਾ, ਉਹਨੇ ਇਹ ਗੱਲ ਕਹੀ, ਉਹ ਕਹਿੰਦਾ ਪਾਰਟੀ ਟਿਕਟ ਦਵੇ ਨਾ ਦਵੇ, ਪਾਰਟੀ ਦਾ ਵਫਾਦਾਰ ਸਿਪਾਹੀ ਬਣ ਕੇ ਕੰਮ ਕਰੂੰਗਾ, ਜੇ ਪਾਰਟੀ ਟਿਕਟ ਦਊ ਤੇ ਲੜਾਂਗਾ ਤੇ ਨਹੀਂ ਤਾਂ ਜਿਹਨੂੰ ਟਿਕਟ ਦਊਗੀ ਉਹਦੀ ਮਦਦ ਕਰਾਂਗਾ।
ਹੂੰ
ਫਿਰ
ਮਾਝੇ ਮਾਝੇ ਵਾਲੇ ਵੀ ਦੋ ਐਮਪੀਆਂ ਤੇ ਨਿਗਾਹ ਰੱਖੀ ਬੈਠੇ, ਕਹਿੰਦੇ ਛੇਤੀ ਜੁਆਇਨਿੰਗ ਹੋ ਜਾਣੀ ਬੀਜੇਪੀ 'ਚ।
ਉਹ ਬਾਈ ਜੀ ਦੱਸਿਆ ਕੀ ਹੈ, ਕਿਸੇ ਐਮਪੀ ਨੇ ਨਹੀਂ ਜਾਣਾਗਾ, ਇਹ ਤਾਂ ਐਵੇਂ ਇਹਨਾਂ ਦਾ ਇੱਕ ਭੁਲੇਖਾ ਹੈ।
ਹੂੰ ਹੂੰ
ਐਮਪੀ ਜਾਣਗੇ ਕਿਉਂ? ਐਮਪੀ ਦੀ ਜਦੋਂ ਟਿਕਟ ਹੀ ਨਹੀਂ ਕੱਟੀ ਜਾਣੀ, ਸਿਟਿੰਗ ਐਮਪੀ ਨੇ, ਉਹਨਾਂ ਨੇ ਇਲੈਕਸ਼ਨ ਲੜਨੇ ਆ, ਨਾਲੇ ਜਾਣਾ ਇਹਨਾਂ ਨਾਲ ਆ ਜਿਨ੍ਹਾਂ ਨੂੰ ਪਿੰਡਾਂ 'ਚ ਵੜਨ ਕੋਈ ਨਹੀਂ ਦਿੰਦਾ, ਜਿਨ੍ਹਾਂ ਦੇ ਪਿੰਡਾਂ 'ਚ ਪੋਸਟਰ ਲੱਗੇ ਕਿ ਅਸੀਂ ਇਹਨਾਂ ਦਾ ਬਾਈਕਾਟ ਕਰਦੇ ਹਾਂ।
ਹੂੰ ਹੂੰ
ਅਕਸਰ ਉਹ ਐਮਪੀ ਬਣੇ ਆ, ਉਹਨਾਂ ਦਾ ਦਿਮਾਗ ਕੰਮ ਕਰਦਾ ਹੈ, ਕੋਈ ਇਹ ਤਾਂ ਨਹੀਂ ਏਡੀ ਉਹ ਮਾੜੀ ਬੁੱਧੀ ਦੇ ਤੇ ਨਹੀਂਗੇ।
ਹੂੰ
ਹਾਂ ਠੀਕ ਹੈ, ਕਿਸੇ ਐਮਪੀ ਦੀ ਟਿਕਟ ਕੱਟੀ ਜਾਂਦੀ ਹੋਵੇ ਉਹ ਤਾਂ ਹੋ ਸਕਦਾ।
ਹੂੰ
ਜਿਵੇਂ ਹੁਣ ਉਹ ਉੱਥੋਂ ਵਾਲਾ ਸੀਗਾ ਝਾੜੂ ਵਾਲਾ ਰਿੰਕੂ, ਰਿੰਕੂ ਨੂੰ ਇਹ ਪਤਾ ਸੀਗਾ ਕਿ ਮੇਰਾ ਐਤਕੀਂ ਝਾੜੂ ਪੁੱਠਾ ਹੋ ਜਾਣਾ, ਖਿੱਲਰ ਜਾਣਾ, ਤੇ ਉਹ ਬਈ ਮਿੰਨਤਾਂ ਕਰਦਾ, ਉਹ ਤਾਂ ਜਿਵੇਂ ਕਹਿੰਦੇ ਸਾਡੀਆਂ ਵੀ ਮਿੰਨਤਾਂ ਕਰਦਾ ਸੀਗਾ ਕਿ ਮੈਨੂੰ ਕਾਂਗਰਸ ਵੱਲੋਂ ਟਿਕਟ ਦੇ ਦਿਓ ਵਾਪਸ ਆਉਣ ਨੂੰ।
ਰਿੰਕੂ, ਹੂੰ ਹੂੰ ਵਾਪਸ ਵਾਪਸ ਆਉਣ ਨੂੰ ਹੂੰ ਨਾਲੇ ਕਹਿੰਦੇ ਭਗਵੰਤ ਸਿੰਘ ਮਾਨ ਨੇ ਉਹਨੂੰ ਪਾਸਵਰਡ ਦਿੱਤਾ ਸੀਗਾ ਕਿ ਪਾਸਵਰਡ ਦਿੱਤਾ ਰਿੰਕੂ ਨੂੰ।
ਬਈ ਇਹਨਾਂ ਉਹ ਬਾਈ ਜੀ ਤੁਸੀਂ ਸਮਝੇ ਨਹੀਂ, ਭਗਵੰਤ ਸਿੰਘ ਮਾਨ ਤਾਂ ਵੀਰੇ ਚੰਗਾ ਬੰਦਾ ਹੈ, ਭੋਲਾ ਭਾਲਾ ਹੈ, ਉਹਨੂੰ ਵਿਚਾਰੇ ਨੂੰ ਸੱਚੀ ਨਹੀਂ ਪਤਾ ਲੱਗਦਾ ਕਿ ਉਹਦੇ ਨਾਲ ਠੱਗੀ ਕਿਹੜਾ ਮਾਰ ਗਿਆ।
ਹੂੰ ਹੂੰ ਹੂੰ
ਮੈਂ ਭਗਵੰਤ ਸਿੰਘ ਮਾਨ ਨੂੰ ਉਦੋਂ ਵੀ ਕਿਹਾ ਸੀ, ਮੈਂ ਕਿਹਾ ਕਮਲਿਆ ਨਾ ਕਰ ਐਂ, ਤੂੰ ਚੁਟਕਲੇ ਜੇ ਸੁਣਾ ਲੈਣਾ, ਲੋਕ ਤੇਰੇ ਚੁਟਕਲੇ ਸੁਣ ਲੈਂਦੇ ਆ, ਬਾਹਰ ਜਾ ਕੇ ਮਖੌਲ ਕਰਦੇ ਆ ਕਿ ਇਹਨੂੰ ਪਤਾ ਕੁਛ ਨਹੀਂ।
ਹੂੰ
ਬਾਈ ਜੀ ਜੇ ਉਦੋਂ ਹੀ ਭਗਵੰਤ ਸਿੰਘ ਮਾਨ ਨੇ ਸਾਡੀ ਸੁਣੀ ਹੁੰਦੀ, ਮੈਂ ਸਟੇਜਾਂ ਦੇ ਉਦੋਂ ਕਹਿੰਦਾ ਰਿਹਾ ਕਿ ਇਹ ਰਿੰਕੂ ਸਾਡਾ ਨਹੀਂ ਹੋਇਆ, ਤੇਰਾ ਨਹੀਂ ਹੋਣਾ, ਤੇ ਮੈਨੂੰ ਦੱਸ ਦਿਓ ਕਿੰਨਾ ਚਿਰ ਪਿਆ।
ਹੂੰ ਹੂੰ ਤਾਂ ਕੁਛ ਵੀ ਨਹੀਂ, ਸਮਝ ਨਹੀਂ ਲੱਗਿਆ।
ਜੇ ਤਾਂ ਛੇ ਮਹੀਨਿਆਂ ਦੇ ਵਿੱਚ ਵਿੱਚ ਜਿਵੇਂ ਕਹਿੰਦੇ ਕਿ ਤਿਤਲੀ ਫੁਰ ਉੱਡ ਕੇ ਜ ਹਾਂ ਉਹ ਵਰ੍ਹੇਗੰਢ ਕਾਹਦੀ ਯਾਰ, ਘੱਟੋ ਘੱਟ ਅੱਜ ਧੀ ਆਈ ਸੀ ਸਾਡੇ ਘਰੇ, ਅੱਜ ਧੀ ਦੀ ਵਧਾਈ ਤਾਂ ਦੇ ਦਿੰਦੇ ਯਾਰ।
ਹਾਂ, ਪਹਿਲੀ ਪਹਿਲੀ ਵਰ੍ਹੇਗੰਢ ਵੀ ਨਹੀਂ ਮਨਾਈ। ਹਾਂ ਹਾਂ
ਹੋ ਸਕਿਆ ਮੈਂ, ਤੁਸੀਂ ਵੇਖੋ ਕਿ ਇਹਨਾਂ ਦੀ ਸੋਚ ਕਿਹੋ ਜਿਹੀ ਹੈ। ਅੱਜ ਆਪਦੇ ਘਰ, ਇਹਨਾਂ ਦੇ ਘਰੇ ਧੀ ਆਈ ਹੈ, ਅੱਜ ਮੈਂ ਕਹਿੰਦਾ ਪੰਜਾਬ ਦੇ ਘਰੇ ਧੀ ਨੇ ਜਨਮ ਲਿਆ।
ਹੂੰ ਹੂੰ
ਮੈਂ ਅੱਗੇ ਵੀ ਸਟੇਜ ਤੋਂ ਵਧਾਈ ਦਿੱਤੀ ਹੈ ਯਾਰ, ਸਾਡੇ ਸਿੱਧੂ ਮੂਸੇ ਵਾਲੇ ਦਾ ਜੇ ਛੋਟਾ ਭਰਾ ਆ, ਨਾ ਤਾਂ ਪ੍ਰਧਾਨ ਮੰਤਰੀ ਨੇ ਵਧਾਈ ਦਿੱਤੀ ਤੇ ਨਾ ਹੀ ਭਗਵੰਤ ਮਾਨ ਜੀ ਨੇ ਵਧਾਈ ਦਿੱਤੀ।
ਜੀ। ਹੂੰ ਹੂੰ
ਇਹਨਾਂ ਨੂੰ ਕੋਈ ਚਾਅ ਨਹੀਂ, ਸਾਨੂੰ ਤਾਂ ਧੀ ਦਾ ਵੀ ਚਾਅ ਯਾਰ।
ਹੂੰ
ਔਰ ਮੈਂ ਇੱਕ ਬੇਨਤੀ ਕਰਦਾ ਕਿ ਇਸ ਧੀ ਤੋਂ ਪਹਿਲਾਂ ਉਹ ਜਿਹੜੀ ਧੀ ਜਿਹੜੀ ਵੀਡੀਓ ਪਾਵੇ ਫਿਰ ਦੁਬਾਰਾ, ਉਹ ਵੀਡੀਓ ਤੋਂ ਪਹਿਲਾਂ ਪਹਿਲਾਂ ਉਹ ਧੀ ਨੂੰ ਵੀ ਘਰ ਲਿਆਓ, ਉਹਨਾਂ ਬੱਚਿਆਂ ਨੂੰ ਘਰ ਲਿਆਓ, ਕਿਉਂਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਲੋਕ ਤੁਹਾਡੇ ਵੱਲ ਦੇਖ ਰਹੇ ਨੇ। ਔਰ ਮੈਨੂੰ ਜਿਹੜਾ ਪਤਾ ਲੱਗਾ ਹੈ ਕਿ ਜਿਹੜੀ ਵਿਸਾਖੀ ਦੇ ਨੇੜੇ ਤੇੜੇ ਨੇੜੇ ਤੇੜੇ ਉਹ ਜਿਹੜੇ ਭਗਤ ਸਿੰਘ ਦੀ ਪੱਗ ਦੀ ਗੱਲ ਕਰਦੇ ਸੀ, ਕਿਉਂਕਿ ਸ਼ਹੀਦਾਂ ਨੂੰ ਵੀ ਹੁਣ ਪਤਾ ਲੱਗ ਗਿਆ ਕਿ ਸਾਡੇ ਨਾਲ ਵੀ ਇਹਨਾਂ ਨੇ ਖਿਲਵਾੜ ਕੀਤੀ ਆ।
ਹੂੰ
ਤੁਸੀਂ ਵੇਖਿਆ ਆ ਤੇਈ ਮਾਰਚ ਨੂੰ, ਸ਼ਹੀਦੀ ਦਿਹਾੜੇ ਤੇ ਹਰੇਕ ਸਾਲ ਆਉਣਾ, ਉੱਥੇ ਮੱਥਾ ਟੇਕਣਾ, ਰੋ ਕੇ ਜਾਣਾ ਕਿ ਇਹਨਾਂ ਸ਼ਹੀਦਾਂ ਦੀ ਬਦੌਲਤ ਮੈਂ।
ਹਾਂਜੀ, ਸ਼ਹੀਦੀ ਦਿਹਾੜੇ ਤੇ, ਹੂੰ ਹੂੰ
ਤੇ ਹੁਣ ਹੁਣ ਉਹ ਦਿੱਲੀ ਵਾਲੇ ਆਕਾ ਕੋਲ ਚਲੇ ਗਏ, ਉੱਥੇ ਪਹੁੰਚ ਗਏ, ਹੁਣ ਸ਼ਹੀਦ ਭੁੱਲ ਗਏ।
ਹੂੰ
ਉੱਥੇ ਜਾ ਕੇ ਕਹਿੰਦੇ ਅਸੀਂ ਜਿਹੜੇ ਸ਼ਹੀਦੀ ਪਾਰਕ ਬਣਿਆ ਸੀ ਉਹਦੇ 'ਚ ਨਤਮਸਤਕ ਹੋਣਾ।
ਹੂੰ
ਐਡੀ ਕੀ ਐਮਰਜੈਂਸੀ ਸੀ, ਐਡਾ ਕੀ ਸੀਗਾ ਕਿ ਆਪਾਂ ਜਾ ਕੇ ਮੁਲਾਕਾਤ ਕਰਨੀ ਸੀ? ਮੁਲਾਕਾਤ ਜੇ ਤਾਂ ਆਕਾ ਨਾਲ ਹੁੰਦੀ ਫਿਰ ਤਾਂ ਆਪਾਂ ਮੰਨਦੇ ਕਿ ਯਾਰ ਉੱਥੇ ਟਾਈਮ ਦਿੱਤਾ ਸੀ। ਯਾਰ ਦਿੱਲੀ 'ਚ ਤੁਹਾਡੀ ਤਾਂ ਸਰਕਾਰ ਆ, ਤੁਹਾਡੀਆਂ ਹੀ ਜੇਲ੍ਹਾਂ ਨੇ ਤੇ ਤੁਹਾਡੇ ਲਈ ਬਣੀਆਂ ਨੇ, ਇਸ ਕਰਕੇ ਇੱਥੋਂ ਦੀਆਂ ਜੇਲ੍ਹਾਂ ਦਾ ਤਾਂ ਧਿਆਨ ਨਹੀਂ ਦਿੱਤਾ ਜੇਲ੍ਹ ਮੰਤਰੀ ਸਾਹਿਬ ਨੇ।
ਹੂੰ ਹੂੰ
ਆ ਮੈਂ ਰੋਪੜ ਜੇਲ੍ਹ ਮੈਨੂੰ ਭੇਜਿਆ, ਜਦੋਂ ਮੈਂ ਰੋਪੜ ਜੇਲ੍ਹ ਗਿਆ ਸੱਤ ਦਿਨ ਲਾ ਕੇ ਆਇਆ, ਮੈਂ ਧੰਨਵਾਦ ਕੀਤਾ।
ਹੂੰ ਹੂੰ
ਮੈਨੂੰ ਪਤਾ ਲੱਗ ਗਿਆ ਕਿ ਉੱਥੇ ਨਸ਼ਾ ਕਿਹੜੇ ਭਾਅ ਵਿਕਦਾ। ਜੇ ਕਿਤੇ ਪ੍ਰਮਾਤਮਾ ਨੇ ਗਾਂਹ ਕਿਰਪਾ ਕੀਤੀ, ਕਿਤੇ ਜੇਲ੍ਹ ਮੰਤਰੀ ਬਣਿਆ ਤੇ ਨਸ਼ਾ ਖਤਮ ਮੈਂ ਕਰਕੇ ਵਿਖਾਊਂ ਜੇਲ੍ਹਾਂ 'ਚੋਂ ਕਿਵੇਂ ਹੁੰਦਾ। ਜਿਹੜੇ ਨਜਾਇਜ਼ ਲੋਕ ਜੇਲ੍ਹਾਂ 'ਚ ਬੰਦ ਪਏ ਨੇ, ਜਿਨ੍ਹਾਂ ਤੇ ਟੀਕੇ ਪਾ ਪਾ ਕੇ ਜਿਨ੍ਹਾਂ ਨੂੰ ਅੰਦਰ ਭੇਜਿਆ, ਉਹਨਾਂ ਨੂੰ ਮੈਂ ਬਾਹਰ ਕੱਢ ਕੇ ਵਿਖਾਊਂਗਾ, ਤਾਂ ਕਿ ਅੱਜ ਉਹ ਲੋਕ ਸਰਕਾਰ ਨੂੰ ਗਾਲਾਂ ਕੱਢਦੇ ਨੇ।
ਹੂੰ
ਇੱਕ ਚਿੱਠੀ ਆ ਮੇਰੇ ਕੋਲ, ਇੱਕ ਉੱਥੋਂ ਦਾ ਅਨੰਦਪੁਰ ਸਾਹਿਬ ਦਾ ਇੱਕ ਬਾਬਾ ਹੈ, ਉਹ ਅੰਦਰ ਆ, ਦੋ ਹਜ਼ਾਰ ਸਤਾਰਾਂ ਚ ਉਹਦੇ ਤੇ ਕਤਲ ਦਾ ਕੇਸ ਪੈਂਦਾ, ਦੋ ਹਜ਼ਾਰ ਪੰਦਰਾਂ ਦਾ ਉਹ ਅੰਦਰ ਆ, ਉਹ ਜੇਲ੍ਹ 'ਚ ਆ ਤੇ ਜੇਲ੍ਹ 'ਚ ਜੇਲ੍ਹ 'ਚ ਬੈਠੇ ਤੇ ਉਹਦੇ ਤੇ ਕਤਲ ਦਾ ਕੇਸ ਪੈ ਜਾਂਦਾ, ਰੋਪੜ ਜੇਲ੍ਹ ਦੇ ਵਿੱਚ ਆ ਉਹ।
ਹੂੰ ਹੂੰ ਹੂੰ
ਉਹ ਚਿੱਠੀ ਉਹਨੇ ਲਿਖੀ ਹੈ ਇੱਕ ਮੁੱਖ ਮੰਤਰੀ ਸਾਹਿਬ ਨੂੰ।
ਹੂੰ
ਔਰ ਮੈਂ ਕਹਿੰਦਾ ਘੱਟੋ ਘੱਟ ਜੇਲ੍ਹ ਮੰਤਰੀ ਨੂੰ ਜਿਹੜਾ ਹੈ ਉਹਨੂੰ ਜੇਲ੍ਹਾਂ ਦੇ ਵਿੱਚ ਜਾਣਾ ਚਾਹੀਦਾ।
ਹੂੰ
ਇੱਕ ਹਜ਼ਾਰ ਉਨਾਨਵੇਂ ਬੰਦੇ ਨੇ ਰੋਪੜ ਜੇਲ੍ਹ ਦੇ ਵਿੱਚ, ਜਿਹਦੇ ਵਿੱਚ ਛੇ ਸੌ ਬੰਦਾ ਛੇ ਸੌ ਬੰਦੇ ਦੇ ਕਰੀਬ ਜਿਹੜਾ ਉਹ ਗੋਲੀ ਖਾਂਦਾ।
ਹੂੰ ਹੂੰ
ਤੇ ਨਸ਼ਾ ਮੁਕਤ ਪੰਜਾਬ ਕਰਨਾ।
ਤੇ ਗੋਲੀ ਤਾਂ ਲੀਗਲ ਹੀ ਕਰ ਛੱਡੀ, ਹੁਣ ਤਾਂ ਇਹਨਾਂ ਨੇ ਸੈਂਟਰ ਹੀ ਖੋਲੇ ਹੋਏ ਆ।
ਨਹੀਂ ਤੇ ਫਿਰ ਤੁਸੀਂ ਮੇਰੀ ਗੱਲ ਸੁਣੋ, ਜੇ ਗੋਲੀ ਲੀਗਲ ਕਰਤੀ ਤੇ ਫਿਰ ਤੁਸੀਂ ਫੀਮ ਦੀ ਖੇਤੀ ਕਰਾ ਦਿਓ। ਫਿਰ ਫੀਮ ਦੀ ਖੇਤੀ ਕਿਉਂ ਨਹੀਂ ਕਰਾਉਂਦੇ?
ਹੂੰ
ਨਾ ਫੀਮ ਨਾਲ ਬੰਦਾ ਮਰਦਾ ਸੀ, ਨਾਲ ਪੋਸਤ ਨਾਲ ਮਰਦਾ ਸੀ। ਆ ਹੁਣ ਚਿੱਟਾ ਜਿਹੜਾ ਧੜਾ ਧੜ ਵਿਕੀ ਜਾਂਦਾ ਹੈ, ਖੰਡ ਤਰ੍ਹਾਂ ਵਿਕਦਾ ਪਿਆ।
ਹੂੰ
ਤੁਸੀਂ ਐਂ ਕਰੋ, ਬਾਕੀ ਛੱਡੋ, ਜਿਹੜੇ ਮਰਜ਼ੀ ਹਲਕੇ 'ਚ ਚਲੇ ਜਾਓ, ਜਿਹੜੇ ਮਰਜ਼ੀ ਪਿੰਡ 'ਚ ਚਲੇ ਜਾਓ, ਅੱਜ ਹਰੇਕ ਨੂੰ ਪਤਾ ਹੈ ਕਿ ਚਿੱਟਾ ਕਿੱਥੇ ਵਿਕ ਰਿਹਾ ਤੇ ਕਿੱਥੇ ਨਹੀਂ। ਪਰ ਬੋਲਦੇ ਕਿਉਂ ਨਹੀਂ? ਉਹਨਾਂ ਨੂੰ ਪਤਾ ਹੈ ਕਿ ਜੇ ਅਸੀਂ ਚਿੱਟੇ ਬਾਰੇ ਬੋਲੇ ਸਾਡੇ ਤੇ ਨਜਾਇਜ਼ ਪਰਚਾ ਹੋ ਜਾਣਾ।
ਹੁਣ ਤਾਂ ਖਬਰ ਵੀ ਨਹੀਂ ਲਾਉਣ ਦਿੰਦੇ, ਉਹ ਕਹਿੰਦੇ ਵੀ ਇਹਨੂੰ ਪਹਿਲਾਂ ਡਿਲੀਟ ਮਾਰੋ।
ਆਹ ਤੁਸੀਂ ਆਪੇ ਵੇਖ ਲਓ, ਜੇ ਤੁਸੀਂ ਖਬਰ ਪਾਉਂਦੇ ਹੋ ਨਾ ਕੋਈ ਚਿੱਟੇ ਤੇ ਪਾਉਂਦੇ ਆ, ਉਹ ਡਿਲੀਟ ਆ, ਕਾਰਵਾਈ ਹੈ।
ਉਹ ਤਾਂ ਪਹਿਲਾਂ ਇਹਦੇ ਤੇ ਕਾਰਵਾਈ
ਜੇ ਕਿਸੇ ਤੇ ਗੋਲੀ ਵੱਜੀ ਉਹਦਾ ਚਿਹਰਾ ਉੱਡ ਗਿਆ, ਉਹ ਖਬਰ ਹੀ ਨਹੀਂ ਪੈਂਦੀ ਗੀ ਫੇਸਬੁੱਕ ਤੇ।
ਉਹ ਤਾਂ ਪਾਬੰਦੀਆਂ ਹੀ ਬੜੀਆਂ
ਪਾਬੰਦੀਆਂ ਇੰਨੀਆਂ ਜ਼ਿਆਦਾ ਲਾਤੀਆਂ, ਤੁਹਾਡੇ ਮੀਡੀਆ ਦੇ ਸਾਥੀ ਜਿਹੜੇ ਨੇ ਉਹਨਾਂ ਤੇ ਤਿੰਨ ਸੌ ਸੱਤ ਦੇ ਪਰਚੇ ਦਿੱਤੇ ਆ, ਜਿਹੜੇ ਅਕਾਲ ਚੈਨਲ ਵਾਲੇ ਆ ਉਹਨਾਂ ਦੇ ਉੱਤੇ ਹਰਪਾਲ ਹੋਣਾ ਤੇ ਉਹ ਵਿਚਾਰੇ ਜੇਲ੍ਹ ਜਾ ਕੇ ਆਏ ਨੇ। ਔਰ ਜੇਲ੍ਹ ਕਰਕੇ ਉਹਦੀ ਮਾਤਾ, ਕਿਉਂਕਿ ਉਹ ਰੋਜ਼ ਘਰ ਆਉਂਦਾ ਸੀ, ਉਹ ਰੋਜ਼ ਘਰ ਆਉਂਦਾ ਸੀ, ਉਹਨੇ ਉਹਦੀ ਮਾਤਾ ਨੇ ਪੁੱਛਿਆ ਕਿ ਹਰਪਾਲ ਕਿੱਥੇ ਆ, ਮੁੰਡਾ ਪੱਤਰਕਾਰ ਆ।
ਮੈਂ ਮੈਂ ਮੇਰੇ ਨਾਲ ਇਕੱਠੇ ਕੰਮ
ਤੁਸੀਂ ਇਕੱਠੇ ਕੰਮ ਕੀਤਾ, ਹਰਪਾਲ ਕਿੱਥੇ ਆ? ਤੁਹਾਨੂੰ ਸ਼ਾਇਦ ਉਹਦੇ ਬਾਰੇ ਪਤਾ ਜਾਂ ਨਹੀਂ ਪਤਾ, ਤੇ ਹਰਪਾਲ ਦੀ ਮਾਤਾ ਦੀ ਮੌਤ ਹੋ ਗਈ, ਉਹ ਇਸੇ ਡਰ 'ਚ ਚਲੀ ਗਈ ਕਿ ਮੇਰਾ ਪੁੱਤ ਜੇਲ੍ਹ ਚਲਾ ਗਿਆ। ਇੱਕ ਕਥਾਵਾਚਕ ਤੇ ਇੱਕ ਪੱਤਰਕਾਰ, ਕਿ ਜੇ ਉਹਦੇ ਨਾਲ ਭਗਵੰਤ ਮਾਨ ਧੱਕਾ ਕਰ ਸਕਦਾ, ਉਹਦੀ ਮਾਂ ਅੱਜ ਇਸ ਦੁਨੀਆ ਤੇ ਨਹੀਂ ਰਹੇਗੀ। ਇਸ ਕਰਕੇ ਮੈਂ ਤੈਨੂੰ ਗੱਲ ਕਹਿੰਦਾ ਕਿ ਵੀਰੇ ਆ ਵੀ Interview ਮੇਰੇ ਲੈ ਤਾਂ ਤੂੰ ਲਈ ਆ, ਪਰ ਇਹਨੂੰ ਚਲਾਈ ਹਿਸਾਬ ਤਰੀਕੇ ਨਾਲ, ਕਿਉਂਕਿ ਅਜੇ ਤੱਕ ਤਾਂ ਜਿੰਨਿਆਂ ਨੇ ਮੈਨੂੰ ਹੱਥ ਮਿਲਾਇਆ, ਚਾਹੇ ਕੋਈ ਪੱਤਰਕਾਰ ਆ, ਚਾਹੇ ਕੋਈ ਝਾੜੂ ਵਾਲਾ ਆ, ਪਿੱਛੇ ਜਿਹਾ ਸਾਡਾ ਮੀਂਹ ਤੇਰ ਰਿਸ਼ਤੇਦਾਰੀ ਹੈ ਸਾਡੀ, ਆ ਇਹਨਾਂ ਨੂੰ ਮੋਹਿਤ ਮਹਿੰਦਰਾ ਜੀ ਨੂੰ ਪਤਾ, ਮੇਰਾ ਉਹ ਸਾਂਢੂ ਲੱਗਦਾ, ਉਹ ਇੱਕ ਐ ਤਾੜੀ ਜੀ ਵਾਲੀ ਫੋਟੋ ਆ ਗਈ ਸਾਡੀ ਦੋਵਾਂ ਦੀ, ਅਗਲੇ ਦਿਨ ਮਹਿਕਮੇ ਖੋਲੇ ਭਰਾਵਾ।
ਅੱਛਾ।
ਹਾਂ, ਇਸ ਕਰਕੇ ਤੂੰ ਮੇਰਾ Interview ਲੈ ਲਈ, ਇਹਨੂੰ ਧਿਆਨ ਨਾਲ ਸੋਚ ਸਮਝ ਕੇ ਚਲਾਈ। ਹੋ ਸਕਦਾ ਤੇਰੇ ਤੇ ਵੀ ਤਿੰਨ ਸੌ ਸੱਤ ਦਾ ਕਿਤੇ ਇੱਥੇ ਮੁਕਤਸਰ ਸਾਹਿਬ 'ਚ ਪਰਚਾ ਕੱਟਿਆ ਹੋਵੇ ਕਿ ਭਾਈ ਇਹ ਆਉਂਦਾ ਪਿਆ ਸੀਗਾ ਤੇ ਇਹਨੇ ਆਣ ਕੇ ਮੋਟਰਸਾਈਕਲ ਮਾਰਿਆ ਤੇ ਬੰਦੇ ਦੀ ਲੱਤ ਵੱਢੀ ਗਈ।
ਹਾਂ, ਉਹ ਇਹ ਤਾਂ ਪਹਿਲਾਂ ਹੀ ਬੜੇ ਪਿੱਛੇ ਪਏ ਹੋਏ, ਚਲੋ ਉਹ ਛੱਡ ਗਏ, ਆਪਾਂ ਹੁਣ ਸ਼ਰਾਬ ਵਾਲੇ ਮਸਲੇ ਤੇ ਆ ਜਾਈਏ। ਕਹਿੰਦੇ ਸ਼ਰਾਬ ਵਾਲੇ 'ਚ ਹੀ ਆਕਾ ਫੜਿਆ ਗਿਆ ਤੇ ਸ਼ਰਾਬ ਦਾ ਹੀ ਮਸਲਾ ਸੰਗਰੂਰ ਏਰੀਏ 'ਚ ਉਧਰ ਹੋ ਗਿਆ, ਸੁਨਾਮ ਵਾਲੇ ਏਰੀਏ 'ਚ।
ਗੱਲ ਇਹ ਆ ਕਿ ਸ਼ਰਾਬ ਵਾਲੇ ਮਸਲੇ 'ਚ ਤੈਨੂੰ ਦੱਸਿਆ ਕਿ ਵਿਸਾਖੀ ਆਉਣ ਦੇ, ਵਿਸਾਖੀ ਤੋਂ ਪਹਿਲਾਂ ਪਹਿਲਾਂ ਸਭ ਫੜੇ ਜਾਣਗੇ।
ਹੂੰ ਥੋੜੀ ਜਿਹੀ ਫਿਰ ਦੇ ਦਈਏ ਮਾੜੀ ਜਾਣਕਾਰੀ ਵੀ ਦੇ ਦਈਏ ਨਾ ਵਿਸਾਖੀ ਤੱਕ।
ਗੱਲ ਇਹ ਆ ਕਿ ਵਿਸਾਖੀ ਤੱਕ ਬੰਪਰ ਜਿਹੜਾ ਕੱਢਣਾ, ਮੇਰੀ ਗੱਲ ਸੁਣੋ, ਜੇ ਉਹ ਪਾਲਿਸੀ ਜਿਹੜੀ ਆ ਉਹ ਪਾਲਿਸੀ ਇੱਥੇ ਲਾਗੂ ਹੋਈ ਉਹ ਪਾਲਿਸੀ ਇੱਥੇ ਲਾਗੂ ਹੋਈ, ਉਹ ਕਿੰਨੇ ਕੀਤੀ?
ਬੰਪਰ ਤਾਂ ਕੱਢਣਾ ਹੀ ਆ ਤੇ ਫਿਰ ਉਹਦਾ ਥੋੜਾ ਜਿਹਾ ਰੱਖੀਏ। ਜੀ,
ਹਰਪਾਲ ਚੀਮੇ ਨੇ।
ਹੂੰ
ਔਰ ਇੰਡੀਕੇਸ਼ਨ ਤੈਨੂੰ ਦੇਤੀ ਕਿ ਵਿਸਾਖੀ ਤੋਂ ਪਹਿਲਾਂ ਪਹਿਲਾਂ ਢੋਲ ਵੱਜਿਆ ਲੈ, ਇਹ ਸਭ ਫੜੇ ਜਾਣਗੇ।
ਹੂੰ ਹੂੰ
ਔਰ ਜਿਵੇਂ ਕੱਲ ਹੁਣ ਉਹ ਬੀਜੇਪੀ ਕੀ ਕੀ ਕਰ ਰਹੀ, ਉਹ ਅਫਸਰਾਂ ਨੂੰ ਦਬਾਉਣਾ ਸ਼ੁਰੂ ਕਰਤਾ ਠੀਕ ਹੈ, ਅਫਸਰ ਵਿਚਾਰੇ ਕੀ ਕਰਨਗੇ, ਉਹ ਤਾਂ ਜੋ ਲੀਡਰ ਕਹਿੰਦੇ ਉਹਨਾਂ ਤੇ ਉਹ ਕਰਨਾ।
ਜੀ। ਹੂੰ
ਇਸ ਕਰਕੇ ਉਹ ਜੇ ਚੀਮਾ ਸਾਹਿਬ ਨੇ ਕਿਹਾ ਸਾਈਨ ਕਰਨੇ, ਉਹਨਾਂ ਨੇ ਕਰਤੇ।
ਹੂੰ
ਤੇ ਹੁਣ ਜਦੋਂ ਚੀਮਾ ਸਾਹਿਬ ਦਾ ਨਾਂ ਆਇਆ ਤੇ ਚੀਮਾ ਸਾਹਿਬ ਤਾਂ ਆਪਣੇ ਆਪ ਹੀ ਕਹਿਣਗੇ ਜੀ ਮੈਂ ਤਾਂ ਇਹ ਪਾਲਿਸੀ 'ਚ ਮੇਰਾ ਤਾਂ ਹੈ ਨਹੀਂ ਜੀ, ਇਹਦੇ 'ਚ ਤਾਂ ਉਹ ਇੱਕ ਦਿੱਲੀ ਵਾਲਾ ਜੀ ਤੇ ਇੱਕ ਉਹ ਸੰਗਰੂਰ ਵਾਲਾ ਜੀ, ਉਹਦੇ ਬਾਰੇ ਕੋਈ ਸੋਚੋ।
ਹੂੰ
ਯਾਰ ਮੈਨੂੰ ਇੱਕ ਗੱਲ ਦੱਸੋ, ਉੱਥੇ ਸ਼ਰਾਬ 'ਚ ਫੜੇ ਗਏ, ਇੱਥੇ ਸ਼ਰਾਬ ਦੇ ਵਿੱਚ ਵੀਹ ਜਿਹੜੇ ਨੌਜਵਾਨ ਵੀਹ ਇੱਕੀ ਜਿਹੜੇ ਸੀ ਉਹ ਸ਼ਰਾਬ ਨਾਲ ਮਰ ਗਏ।
ਹੂੰ ਹੂੰ
ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਨੌਕਰੀਆਂ ਦੇਵਾਂਗੇ। ਮੈਂ ਭਗਵੰਤ ਮਾਨ ਜੀ ਇਹ ਗੱਲ ਕਹਿਣਾ ਕਿ ਅੱਜ ਸਾਡੇ ਘਰੇ ਖੁਸ਼ੀਆਂ ਆਈਆਂ ਨੇ, ਉਹਨਾਂ ਨੂੰ ਤਾਂ ਨੌਕਰੀਆਂ ਦੇਣੀਆਂ ਹੀ ਦੇਣੀਆਂ। ਅੱਜ ਉਹ ਮਾਂ ਪਿਓ ਵੇਖੋ ਜਿਨ੍ਹਾਂ ਦੇ ਪੁੱਤ ਚਿੱਟੇ ਨਾਲ ਮਰ ਗਏ। ਅੱਜ ਮੈਂ ਮੰਗ ਕਰਦਾ ਅੱਜ ਉਹਨਾਂ ਨੂੰ ਦੇ ਜਿਹੜੇ ਪਰਿਵਾਰਾਂ ਨੂੰ ਜਿਹੜੀਆਂ ਉਹ ਨੌਕਰੀਆਂ ਵੀ ਦਿੱਤੀਆਂ ਜਾਣ ਔਰ ਉਹਨਾਂ ਦੀ ਪੈਨਸ਼ਨ ਜਿਹੜੀ ਹੈ, ਜਿਹਦਾ ਪੁੱਤ ਨਸ਼ੇ ਨਾਲ ਮਰ ਗਿਆ ਬਈ ਉਹਦਾ ਤਾਂ ਘਰ ਪਹਿਲਾਂ ਹੀ ਉੱਜੜ ਗਿਆ, ਕਿਉਂਕਿ ਮਾਂ ਪਿਓ ਨਹੀਂ ਸੀ ਚਾਹੁੰਦਾ ਸਾਡਾ ਪੁੱਤ ਮਰੇ ਉਹ ਚਾਹੇ ਕਰਜ਼ਾ ਫੜ ਕੇ ਉਹਨੇ ਪੈਸੇ ਦਿੱਤੇ ਆਪਦੇ ਮੁੰਡੇ ਨੂੰ, ਚਾਹੇ ਜਿਵੇਂ ਮਰਜ਼ੀ ਦਿੱਤੇ, ਪਰ ਉਹ ਪੈਸੇ ਦਿੰਦਾ ਰਿਹਾ ਕਿ ਮੇਰਾ ਪੁੱਤ ਜਿਉਂਦਾ ਮੇਰੇ ਅੱਖੇ ਸਾਹਮਣੇ ਤੁਰਿਆ ਫਿਰੇ, ਕਿਉਂਕਿ ਨਸ਼ਾ ਉਹ ਛੱਡ ਨਹੀਂ ਸੀ ਸਕਦਾ।
ਜੀ।
ਅੱਜ ਉਹਨਾਂ ਘਰਾਂ ਦੇ ਇਹ ਹਾਲਾਤ ਬਣੇ ਪਏ ਨੇ ਕਿ ਉਹਨਾਂ ਦੇ ਘਰੇ ਰੋਟੀ ਨਹੀਂ ਪੱਕਦੀ।
ਅੱਜ ਇੰਨੇ ਮਾੜੇ ਹਾਲਾਤ ਨੇ ਉਹਨਾਂ ਘਰਾਂ ਦੇ। ਮੈਂ ਗੱਲ ਕਹਿੰਦਾ ਕਿ ਜਿਨ੍ਹਾਂ ਦੇ ਮਾਪਿਆਂ ਦੇ ਪੁੱਤ ਨਸ਼ੇ ਕਰਕੇ ਚਲੇ ਗਏ, ਅੱਜ ਉਹਨਾਂ ਦੇ ਭੈਣ ਭਰਾਵਾਂ ਨੂੰ ਜਿਹੜੇ ਚੰਗੇ ਨੇ, ਜਿਹੜੇ ਸੁਧਰੇ ਹੋਏ ਨੇ, ਅੱਜ ਉਹਨਾਂ ਨੂੰ ਨੌਕਰੀਆਂ ਕਿਉਂ ਨਹੀਂ ਦਿੰਦੇ ਬਈ?
ਹੂੰ ਹੂੰ
ਅੱਜ ਠੀਕ ਹੈ ਸੰਗਰੂਰ ਜ਼ਿਲ੍ਹੇ 'ਚ ਤਾਂ ਸ਼ਰਾਬ ਪੀ ਕੇ ਮਰ ਗਏ, ਉਹਨਾਂ ਨੂੰ ਨੌਕਰੀਆਂ ਦੇਤੀਆਂ।
ਹੂੰ
ਔਰ ਪਿੱਛੇ
ਪਰ ਉਹ ਜਿਹਦੇ ਤੇ ਤਿੰਨ ਸੌ ਦੋ ਦਾ ਪਰਚਾ ਪਿਆ, ਉਹਦੀ ਮੈਂ ਪਤਨੀ ਦੀ Interview ਸੁਣੀ, ਉਹ ਕਹਿੰਦੀ ਕਿ ਮੈਨੂੰ ਕਹਿੰਦੇ ਐਸ ਕੋਠੀ 'ਚ ਬਹਿ ਜਾਓ, ਭਗਵੰਤ ਮਾਨ ਇੱਥੇ ਆਉਣਗੇ, ਤੁਹਾਨੂੰ ਮਿਲਣਗੇ। ਉਹਦੀ ਮੈਂ ਉਡੀਕਦੀ ਰਹੀ, ਉਹਨਾਂ ਨੂੰ ਕਿਹਾ ਕਿ ਕਦੋਂ ਆਉਣਗੇ, ਉਹ ਕਹਿੰਦੇ ਬਸ ਦਸ ਮਿੰਟ ਨੂੰ ਆਉਂਦੇ, ਵੀਹ ਮਿੰਟ ਨੂੰ ਆਉਂਦੇ, ਬਾਅਦ 'ਚ ਕਹਿੰਦੇ ਅੱਧੇ ਘੰਟੇ ਕਹਿੰਦੇ ਜਾਓ ਕਿ ਭਗਵੰਤ ਮਾਨ ਤਾਂ ਚਲੇ ਗਏ ਨੇ। ਉਹਦੇ ਬਾਰੇ ਕੀ ਕੀ ਲੱਗਦਾ ਕਿ ਤੁਹਾਨੂੰ ਭਗਵੰਤ ਸਿੰਘ ਮਾਨ ਕਿਉਂ ਨਹੀਂ ਮਿਲੇ ਉਹਨਾਂ ਨੂੰ?
ਉਹ ਗੱਲ ਉਹ ਤਾਂ ਵਿਚਾਰੀ ਕਮਲੀ ਸੀ ਜਿਹੜੀ ਉਡੀਕਦੀ ਰਹੀ,
ਹੂੰ ਉਹ ਤਾਂ ਭੋਲੀ ਹੋਊਗੀ, ਚਲੋ।
ਭੋਲੀ ਹੋ ਗਈ। ਹੁਣ ਤਾਂ ਇਹ ਹੈ ਕਿ ਬਈ ਇਹਨਾਂ ਦੇ ਐਮ ਐਲ ਏ ਨੂੰ ਨਹੀਂ ਉਹ ਮਿਲਦਾ, ਮੰਤਰੀਆਂ ਨੂੰ ਨਹੀਂ ਮਿਲਦਾ।
ਹਾਂ ਹੂੰ
ਅਜੇ ਤੱਕ ਕੋਈ ਐਮ ਐਲ ਏ ਮੰਤਰੀ ਕਹਿ ਦੇ ਕਿ ਅਸੀਂ ਭਗਵੰਤ ਮਾਨ ਨੂੰ ਮਿਲੇ, ਕਦੀ ਕਿਸੇ ਦੀ ਫੋਟੋ ਵੇਖੀ ਜੇ? ਕਿਸੇ ਨੇ ਫੋਟੋ ਪਾਈ ਹੋਵੇ ਕਿਤੇ ਵੇਖੀ ਹੈ?
ਹੂੰ
ਹਾਂ ਠੀਕ ਆ ਕਿ ਕਿਤੇ ਤੁਸੀਂ ਵਰ੍ਹੇਗੰਢ ਦੀ ਵਧਾਈ ਦੇਣ ਗਏ ਹੋ ਤੇ ਉਹ ਗਿਫਟ ਕਰਕੇ ਫੋਟੋ ਪੈ ਜੇ ਤੁਹਾਡੀ, ਉਹ ਵੱਖਰੀ ਗੱਲ ਹੈ।
ਹੂੰ
ਜੇ ਵੈਸੇ ਕੋਈ ਫੋਟੋ ਵੇਖੀ ਤੇ ਵੇਖੋ।
ਤਾਂ ਬੀਜੇਪੀ ਵੀ ਫਿਰ ਤਾਂ ਹੀ ਤਾਂ ਦਾਅਵਾ ਕਰ ਰਹੀ, ਉਹ ਕਹਿੰਦੇ ਕਿ ਬਹੁਤ ਸਾਰੇ ਐਮਐਲਏ ਜਿਹੜੇ ਆ ਉਹ ਜਾ ਰਹੇ ਨੇ ਤੇ ਇਹਨਾਂ ਦੇ ਵੀ ਕਹਿ ਰਹੇ ਸਾਨੂੰ ਕਰੋੜਾਂ ਦੀਆਂ ਆਫਰਾਂ ਆ ਰਹੀਆਂ।
ਉਹ ਗੱਲ ਇਹ ਆ ਬਈ ਜੀ, ਜਿਹੜੀਆਂ ਇਹ ਕਰੋੜਾਂ ਦੀਆਂ ਆਫਰਾਂ ਕਹਿੰਦੇ ਆ, ਯਾਰ ਮੈਂ ਤੁਹਾਨੂੰ ਵੀਡੀਓ ਦੇ ਦੇਣਾ, ਪ੍ਰੂਫ ਦੇ ਦੇਣਾ।
ਹੂੰ
ਇਹਨਾਂ ਦੇ ਜਿਹੜੇ ਲੀਡਰਾਂ ਦੇ, ਜਿਹੜੇ ਐਮ ਐਲ ਏਆਂ ਦੇ ਜਿਹੜੇ ਅੱਗੇ ਪੀਏ ਰੱਖੇ ਆ ਜਾਂ ਮੁੰਡੇ ਰੱਖੇ ਆ ਆਪਦੇ ਪੁੱਤਰ ਇਹਨਾਂ ਦੇ, ਯਾਰ ਉਹ ਪੰਜ ਹਜ਼ਾਰ ਰੁਪਈਆ ਲੈ ਲੈਂਦੇ ਆ ਤੇ ਤੁਸੀਂ ਤਾਂ ਪੱਚੀ ਕਰੋੜ ਕਹਿਦਾ, ਯਾਰ ਬੜੀ ਵੱਡੀ ਗੱਲ ਕਰਤੀ।
ਹੂੰ ਹੂੰ
ਇਹਨਾਂ ਨੂੰ ਤਾਂ ਕੋਈ ਇਹ ਕਹਿ ਦੇ ਕਿ ਪੰਜਾਹ ਲੱਖ ਰੁਪਈਆ ਤੁਹਾਨੂੰ ਦੇ ਦਾਂਗੇ ਤਾਂ ਵੀ ਚਲੇ ਜਾਣਗੇ।
ਹੂੰ
ਔਰ ਭਗਵੰਤ ਮਾਨ ਜੀ ਤੁਸੀਂ ਵੇਖਦੇ ਰਿਹਾ ਜੇ, ਆ ਇਹਨਾਂ ਦਾ ਆਕਾ ਫੜਿਆ ਗਿਆ। ਸਾਡਾ ਜੀਰੇ ਵਾਲੇ ਐਮ ਐਲ ਏ ਨੂੰ ਇੱਕ ਪੱਤਰਕਾਰ ਨੇ ਸਵਾਲ ਕੀਤਾ, ਉਹ ਕਹਿੰਦਾ ਜੀ ਕੇਜਰੀਵਾਲ ਜੀ ਗ੍ਰਿਫਤਾਰ ਹੋ ਗਏ। ਉਹ ਕਹਿੰਦਾ ਛੱਡ ਯਾਰ ਕਿਹੜੇ ਚੱਕਰਾਂ 'ਚ ਪਿਆ, ਹੋਰ ਕੋਈ ਗੱਲ ਕਰ।
ਹੂੰ
ਇਹਨਾਂ ਨੂੰ ਐਮ ਐਲ ਏ ਬਣਾਇਆ ਜੇ ਇਹਨਾਂ ਨੇ। ਔਰ ਇੱਕ ਚੀਜ਼ ਹੋਰ ਵੇਖਿਓ, ਜਿੱਦਣ ਭਗਵੰਤ ਮਾਨ ਜੀ ਫੜੇ ਗਏ, ਪਹਿਲੀ ਗੱਲ ਤਾਂ ਤੀਹ ਤੋਂ ਬੱਤੀ ਐਮ ਐਲ ਏ ਨੇ ਜਿਹੜੇ ਸੀ I D ਇਹ ਗੱਲ ਕਹਿ ਰਹੀ ਹੈ ਕਿ ਤੀਹ ਤੋਂ ਬੱਤੀ ਐਮ ਐਲ ਏ ਜਿਹੜੇ ਆ ਉਹ ਇਹਨਾਂ ਦਾ ਜੁੱਲੀ ਬਿਸਤਰਾ ਉਹ ਬੰਨੀ ਬੈਠੇ ਆ।
ਹੂੰ ਉਹ ਜਲਦੀ ਜਾ ਸਕਦੇ। ਹੂੰ
ਉਹ ਤਾਂ ਸਿਰਫ ਉਡੀਕਦੇ ਆ ਕਿ ਬੈਗ ਕਦੋਂ ਸਾਡੇ ਘਰੇ ਆਵੇ ਤੇ ਅਸੀਂ ਜਾਣ ਵਾਲੇ ਬਣੀਏ।
ਹੂੰ
ਮੈਨੂੰ ਤਾਂ ਇਹ ਲੱਗਦਾ ਹੈ ਕਿ ਵਿਸਾਖੀ ਤੱਕ ਤੁਸੀਂ ਹੌਸਲਾ ਰੱਖੋ, ਵਿਸਾਖੀ ਤੱਕ ਬਹੁਤ ਫੇਰ ਬਦਲ ਆਉਣਗੇ। ਔਰ ਇਹਨਾਂ ਸਾਰਿਆਂ ਨੂੰ ਇਹ ਭੁਲੇਖਾ, ਅੱਜ ਲੋਕਾਂ ਦੇ ਮਨੋਂ ਜਿਹੜਾ ਹੈ ਇਹ ਪਾਰਟੀ ਜਿਹੜੀ ਉਹ ਲਹਿ ਚੁੱਕੀ ਆ। ਅਕਾਲੀ ਦਲ ਜਿਹੜਾ ਉਹ ਉਂਝ ਵੈਸੇ ਖਤਮ ਹੋ ਚੁੱਕਾ।
ਇਹਦਾ ਗੱਠਜੋੜ ਅਕਾਲੀ ਦਲ ਦਾ ਬੀਜੇਪੀ ਦਾ ਤਾਂ ਤਾਂ ਨਹੀਂ ਟੁੱਟ ਗਿਆ ਵੀ ਉਹਨਾਂ ਨੂੰ ਉਧਰੋਂ ਉਮੀਦ ਹੋਵੇ ਪੈਂਤੀ ਚਾਲੀ ਆ ਜਾਣੇ?
ਜਿਹੜਾ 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 ਅਕਾਲੀ ਦਲ ਦਾ ਤੇ ਬੀਜੇਪੀ ਦਾ ਗੱਠਜੋੜ ਜੁੱਟ- ਟੁੱਟਾ ਹੈ, ਉਹ ਮੈਂ ਤੁਹਾਨੂੰ ਇਹਨਾਂ ਦੇ ਅੰਦਰ ਦੀ ਗੱਲ ਦੱਸਦਾ।
ਹੂੰ
ਇਹਨਾਂ ਨੇ ਸੱਤ ਛੇ ਤੇ ਇਹਨਾਂ ਦਾ ਜਿਹੜਾ ਸੀਗਾ ਉਹ ਗੱਠਜੋੜ ਹੋ ਰਿਹਾ ਸੀ, ਔਰ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸੱਤ ਛੇ ਤੇ ਗੱਠਜੋੜ ਹੋ ਰਿਹਾ ਸੀ, ਉਦੋਂ ਬਾਅਦ ਪੰਤਾਲੀ ਸੀਟਾਂ ਐਮ ਐਲ ਏ ਦੀਆਂ ਤੇ ਹੋ ਰਿਹਾ ਸੀ ਕਿ ਬੀਜੇਪੀ ਨੂੰ ਪੰਤਾਲੀ ਸੀਟਾਂ ਤੇ ਲੜੇਗੀ।
ਹੂੰ ਹੂੰ
ਉਦੋਂ ਬਾਅਦ ਆਰ ਐਸ ਐਸ ਚਾਹੁੰਦੀ ਸੀ ਕਿ ਅਸੀਂ ਇੱਕ ਤਜਰਬਾ ਕਰੀਏ ਕਿ ਵੈਸੇ ਵੀ ਸਰਵੇ ਜਿਹੜੇ ਨੇ ਉਹ ਤਿੰਨ ਸੀਟਾਂ ਇਹਨਾਂ ਨੂੰ ਦੇ ਰਹੇ ਸੀ, ਦੋ ਉਹਨਾਂ ਨੂੰ ਦੇ ਰਹੇ ਸੀ, ਇੱਕ ਝਾੜੂ ਵਾਲਿਆਂ ਨੂੰ ਦੇ ਰਹੇ ਸੀ।
ਹੂੰ ਹੂੰ
ਔਰ ਝਾੜੂ ਵਾਲਿਆਂ ਦੇ ਤਾਂ ਮੈਨੂੰ ਸਮਝ ਨਹੀਂ ਲੱਗੀ ਕਿ ਇੱਕ ਸੀਟ ਦੇ ਕਿਹੜੇ ਰਹੇ, ਉਹ ਤਾਂ ਵੈਸੇ ਹੀ ਮੇਰੇ ਹਿਸਾਬ ਨਾਲ ਉਹਨਾਂ ਨੂੰ ਦੇਤਾ ਕਿ ਕਿਤੇ ਚੈਨਲ ਨਾ ਬੰਦ ਕਰ ਦੇਣ, ਇੱਕ ਪਾ ਹੀ ਦਈਏ ਕਿ ਜ਼ੀਰੋ ਰਹਿ ਗਈ ਤੇ ਇਹਨਾਂ ਨੂੰ ਗੁੱਸਾ ਚੜ੍ਹ ਜਾਣਾ, ਇਹਨਾਂ ਨੂੰ ਗੁੱਸਾ ਚੜ੍ਹ ਜਾਣਾ।
ਗੁੱਸਾ ਚੜ ਜਾਣਾ।
ਇਸ ਕਰਕੇ ਉਹਨਾਂ ਨੇ ਹੁਣ ਜਿਹੜੀ ਨਵੀਂ ਡਿਮਾਂਡ ਰੱਖੀ, ਉਹਨਾਂ ਨੇ ਇਹ ਰੱਖੀ ਕਿ ਐਸ ਜੀ ਪੀ ਸੀ ਜਿਹੜੀ ਆ ਉਹ ਐਸ ਜੀ ਪੀ ਸੀ ਦੇ ਵਿੱਚ ਜਿਹੜਾ ਕਿ ਅੱਧੀਆਂ ਸੀਟਾਂ ਬੀਜੇਪੀ ਲੜੂਗੀ।
ਹੂੰ ਹੂੰ ਹੂੰ
ਇਸ ਕਰਕੇ ਇਹ ਸਮਝੌਤਾ ਜਿਹੜਾ ਇਹਨਾਂ ਦਾ ਟੁੱਟਿਆ ਔਰ ਸਮਝੌਤਾ ਟੁੱਟ ਗਿਆ।
ਹੂੰ
ਆ ਥੋੜੇ ਦਿਨਾਂ 'ਚ ਵੇਖਿਆ ਜੇ ਮੇਰੇ ਹਿਸਾਬ ਨਾਲ ਵਿਸਾਖੀ ਬਸ ਬਸ ਨਹੀਂ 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 ਵਿਸਾਖੀ ਤੇ ਵੇਖਿਓ ਜਿਹੜੇ ਸਮਝੌਤੇ ਵਾਲੀਆਂ ਕੜੀਆਂ ਸੀ, ਪਟਿਆਲੇ ਵਾਲੀਆਂ ਕੜੀਆਂ, ਨਾਂ ਨਹੀਂ ਲੈਣਾਗਾ, ਕੜੀਆਂ ਮੇਰੇ ਬਾਪੂ ਨਾਲ ਰਹੇ ਨੇ, ਮੈਂ ਨਾਂ ਨਹੀਂ ਲੈਣਾ, ਸਮਝ ਗਏ ਨਾ।
ਉਹ ਤਾਂ ਸੁਖਬੀਰ ਸਿੰਘ ਬਾਦਲ ਕੇ ਹਾਂ ਹਾਂ ਹੂੰ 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 ਅੱਛਾ, ਬਸ ਸਮਝ ਗਏ ਲੋਕ ਸਾਰੇ। ਹਾਂ
ਤੇ ਉਹ ਕੜੀਆਂ ਵੀ ਜਿਹੜੀਆਂ ਨੇ ਉਹ ਵੀ ਹੁਣ ਨਿੱਕਰਾਂ ਪਾਉਣ ਨੂੰ ਤਿਆਰ ਬੈਠੀਆਂ ਨੇ। ਥੋੜੇ ਦਿਨਾਂ 'ਚ ਅਕਾਲੀ ਦਲ ਦੇ ਬਹੁਤ ਵੱਡੇ ਚਿਹਰੇ ਜਿਹੜੇ ਕਹਿੰਦੇ ਕਿ ਸੁਖਬੀਰ ਸਿੰਘ ਜੇ ਤੂੰ ਸ਼੍ਰੋਮਣੀ ਕਮੇਟੀ ਦੇ ਦਿੰਦਾ ਤੇ ਕਿੱਡੀ ਕੋ ਗੱਲ ਸੀ।
ਹੂੰ ਅੱਛਾ ਜੀ।
ਹਾਂ,
ਤੇ ਜਿਨ੍ਹਾਂ ਨੇ ਫਿਰ ਘਰ ਵਾਪਸੀ ਕਰਕੇ ਅਕਾਲੀ ਦਲ ਚ ਆਏ, ਉਹ ਕੀ ਕਰਨਗੇ?
ਉਹ ਹੀ ਤਾਂ ਵਾਪਸ ਜਾ ਰਹੇ ਨੇ, ਸਮਝਿਆ ਕਰ, ਉਹ ਹੀ ਜਾ ਰਹੇ ਨੇ, ਉਹ ਹੀ ਜਾ ਰਹੇ ਨੇ, ਪਟਿਆਲੇ ਵਾਲੇ ਜਾ ਰਹੇ ਨੇ, ਵੱਡੇ ਵੱਡੇ ਸਰਦਾਰ ਜਾ ਰਹੇ ਨੇ, ਜਿਨ੍ਹਾਂ ਨੇ ਪੰਥ ਦੀ ਖਾਤਰ ਜੇਲ੍ਹਾਂ ਕੱਟੀਆਂ, ਜਿਹੜੇ ਸਟੇਜਾਂ ਦੇ ਲੋਕਾਂ ਨੂੰ ਕਹਿੰਦੇ ਸੀਗੇ ਕਿ ਪੰਥ ਬਈ ਐ ਹੀ ਆ, ਉਹ ਵੀ ਜਾ ਰਹੇ ਨੇ।
ਉਹ ਉਹੀ ਜਾ ਰਹੇ ਨੇ ਵਾਪਸ। ਹੂੰ ਹੂੰ
ਉਹ ਜਲਦੀ ਤੁਹਾਡੇ ਅੱਗੇ ਜੱਗ ਜ਼ਾਹਰ ਹੋ ਜਾਣਗੇ, ਤੁਸੀਂ ਕਹੋਗੇ ਕਿ ਵਾਕਈ ਬਈ ਜੀਰੇ ਨੇ ਜਿਹੜੀ ਆ ਗੱਲ ਉਹ ਸਹੀ ਕਹੀ।
ਹੂੰ ਤੇ ਫਿਰ ਇਹ ਕਹਿੰਦੇ ਤੇ ਬੰਦੀ ਸਿੰਘਾਂ ਨੂੰ ਲੈ ਕੇ ਤੇ ਕਿਸਾਨੀ ਮਸਲਾ ਨਾ ਹੱਲ ਹੋਣ ਕਰਕੇ ਅਸੀਂ ਜਿਹੜਾ ਗੱਠਜੋੜ ਨਹੀਂ ਕੀਤਾ।
ਗੱਲ ਹੈ ਜੀ ਕਿਸਾਨੀ ਮਸਲੇ ਤੇ ਤਾਂ ਆਪ ਇਹ ਕਹਿੰਦੇ ਰਹੇ ਕਿ ਜਿਹੜਾ ਤਿੰਨ ਕਾਲੇ ਕਾਨੂੰਨ ਆਏ ਆ ਉਹ ਬਹੁਤ ਚੰਗੇ ਆ, ਇਹ ਕਿਸਾਨ ਤਾਂ ਕਮਲੇ ਆ, ਇਹ ਤਾਂ ਵਿਹਲੇ ਆ, ਜੇ ਨਹੀਂ ਕਿਹਾ ਤੇ ਦੱਸੋ।
ਹੂੰ ਹੂੰ
ਅੱਜ ਹੁਣ ਕਹਿੰਦੇ ਹੋ ਜੀ ਕਿ ਅਸੀਂ ਤਾਂ ਤਾਂ ਰਾਜੀਨਾਮਾ ਨਹੀਂ ਕੀਤਾਗਾ ਕਿ ਕਿਸਾਨੀ ਮਸਲੇ ਤੇ, ਜੇ ਉਹਨਾਂ ਨੇ ਐਸਜੀਪੀਸੀ ਨਾ ਮੰਗੀ ਇੰਨਾ ਫਿਰ ਕਿਸਾਨ ਭੁੱਲ ਜਾਣੇ ਸੀ। ਅੱਜ ਬੰਦੀ ਸਿੰਘਾਂ ਦਾ ਦੱਸ ਦਿਓ, ਉਹ ਅੱਗੇ ਸੰਗਰੂਰ ਤੋਂ ਉਹ ਭੈਣ ਨੂੰ ਲੜਾਤਾ ਸਾਡੀ ਨੂੰ, ਰਾਜੋਵਾਲ ਦੀ ਭੈਣ ਨੂੰ ਇਲੈਕਸ਼ਨ ਲੜਾਤਾ, ਹੁਣ ਕਿਹਨੂੰ ਲੜਾਉਣਗੇ?
ਹੂੰ ਹੂੰ ਹੂੰ
ਇਸ ਕਰਕੇ ਮੈਂ ਗੱਲ ਕਹਿੰਦਾ ਕਿ ਇਹ ਤਾਂ ਸਿਰਫ ਵਰਤਦੇ ਨੇ। ਪਹਿਲਾਂ ਵੀ ਪੰਥ ਦੇ ਨਾਂ ਤੇ ਵੋਟਾਂ ਲਈਆਂ, ਫਿਰ ਕਿਸਾਨਾਂ ਦੇ ਨਾਂ ਤੇ ਪੱਤਾ ਖੇਡਦੇ ਪਏ ਨੇ, ਹੁਣ ਬੰਦੀ ਸਿੰਘਾਂ ਦੇ ਨਾਂ ਤੇ ਪੱਤਾ ਖੇਡਿਆ।
ਹੂੰ
ਤੇ ਦੱਸੋ ਕਿ ਬੰਦੀ ਸਿੰਘਾਂ ਦਾ ਕੀਤਾ ਕਿ ਤੁਸੀਂ ਇੰਨਾ ਚਿਰ ਸਰਕਾਰ 'ਚ ਰਹੇ ਹੋ, ਮੈਡਮ ਮੰਤਰੀ ਰਹੀ ਏ, ਸਾਨੂੰ ਇਹ ਤਾਂ ਦੱਸੋ ਕਿ ਇੱਕ ਦਿਨ ਵੀ ਕਿਤੇ ਬੰਦੀ ਸਿੰਘਾਂ ਲਈ ਬੋਲੇ ਹੋ ਜਦੋਂ ਮੰਤਰੀ ਸੀ, ਉਦੋਂ ਕਿਉਂ ਨਹੀਂ ਬੋਲੇ?
ਹੂੰ ਹੂੰ ਹੂੰ
ਬਈ ਜਦੋਂ ਅਸੀਂ ਬਾਹਰ ਆ ਗਏ ਉਦੋਂ ਇਹ ਤਾਂ ਬੋਲਦੇ ਸੀਗੇ ਕਿ ਅਸੀਂ ਬੋਲੀਏ ਸਰਕਾਰ ਦੇ ਉਲਟ ਤੇ ਉਹ ਸਾਡੇ ਨਾਲ ਕੰਪਰੋਮਾਈਜ਼ ਕਰ ਲੈਣ, ਪਰ ਉਹ ਏਦੂ ਸਿਆਣੇ ਆ, ਉਹਨਾਂ ਨੂੰ ਪਤਾ ਸੀ ਕਿ ਇਹਨਾਂ ਦਾ ਤਾਂ ਐਤਕੀਂ ਭੋਗ ਪੈ ਗਿਆ ਤੇ ਜੇ ਅਸੀਂ ਇਹਨਾਂ ਨਾਲ ਰਲ ਗਏ ਤੇ ਭੋਗ ਸਾਡਾ ਵੀ ਪੈ ਜਾਣਾ, ਤੇ ਇਸ ਕਰਕੇ ਉਹਨਾਂ ਨੇ ਇਹਨਾਂ ਨੂੰ ਇਹ ਮੰਗ ਰੱਖਤੀ ਕਿ ਐਸਜੀਪੀਸੀ ਚ ਅੱਧੋ ਅੱਧੀ ਹੋਊਗਾ ਸਾਡਾ,
ਹੂੰ ਹੂੰ ਹੂੰ
ਇਸ ਕਰਕੇ ਇਹਨਾਂ ਦਾ ਸਮਝੌਤਾ ਟੁੱਟਿਆ।
ਫਿਰੋਜ਼ਪੁਰ ਤਿਆਰੀ ਆ ਪੂਰੀ ਤੁਹਾਡੀ, ਲੜ ਰਹੇ ਹੋ ਜਾਂ ਕਿ ਕਲੀਅਰ ਨਹੀਂ ਹੈਗਾ ਹਜੇ?
ਗੱਲ ਬਾਈ ਜੀ, ਗੱਲ ਇਹ ਆ ਕਿ ਪਾਰਟੀ ਨੇ ਕਿਹਾ, ਔਰ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼ੇਰ ਸਿੰਘ ਘੁਬਾਇਆ ਜੀ ਵੀ ਨੇ, ਸਾਡੇ ਆਪਣਾ ਰਾਜ ਬਖਸ਼ ਜੀ ਵੀ ਨੇ, ਗਿਰਧਰ ਜੀ ਨੇ, ਅਸੀਂ ਅੱਠ ਦਸ ਜਣੇ ਆ ਬਈ ਲਾਈਨ 'ਚ, ਟਿਕਟ ਮੰਗਣਾ ਹਰੇਕ ਦਾ ਹੱਕ ਆ।
ਹੂੰ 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 ਹੂੰ
ਔਰ ਮੈਂ ਗੱਲ ਕਹਿੰਦਾ ਜਿਹਨੂੰ ਵੀ ਟਿਕਟ ਮਿਲਦੀ ਆ ਉਹਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ, ਪਰ ਮੈਂ ਐਵੇਂ ਕਿਸੇ ਦੀ ਗਰੰਟੀ ਨਹੀਂ ਦਿੰਦਾ।
ਹੂੰ
ਜੇ ਕਿਤੇ ਪਰਮਾਤਮਾ ਨੇ ਕਿਰਪਾ ਕੀਤੀ, ਨਾ ਵੀ ਕੀਤੀ, ਤੇ ਮੈਂ ਤਾਂ ਬਈ ਇਹੋ ਜਿਹਾ ਬੰਦਾ ਵਾਂ ਕਿ ਮੈਂ ਤਾਂ ਉਹ ਡਾਕਟਰ ਹਾਂ ਕਿ ਰਾਤ ਨੂੰ ਬਾਰਾਂ ਵਜੇ ਆਵਾਜ਼ ਮਾਰੋਗੇ ਤਾਂ ਵੀ ਹਾਜ਼ਰ ਹੋਊਂਗਾ, ਮੇਰਾ ਦੂਜਿਆਂ ਵਾਲਾ ਕੰਮ ਹੈ ਨਹੀਂ ਗਾ ਕਿ ਕਿਤੇ ਹੁਣ ਤਾਂ ਜਦੋਂ ਸੀਜ਼ਨ ਆ ਉਦੋਂ ਦੁਕਾਨ ਖੋਲ੍ਹ ਲਈ ਤੇ ਮੁੜ ਕੇ ਬੰਦ ਕਰਤੀ।
ਹੂੰ ਹੂੰ
ਆਪਣੀ ਦੁਕਾਨ ਤਾਂ ਚੌਵੀ ਘੰਟੇ ਖੁੱਲ੍ਹੀ ਆ, ਚੌਵੀ ਘੰਟੇ ਜਦੋਂ ਮਰਜ਼ੀ।
ਹੂੰ ਚਾਹੇ ਸੁਖਬੀਰ ਸਿੰਘ ਬਾਦਲ ਵੀ ਆ ਜਾਣ ਇੱਥੇ, ਕੋਈ ਚੱਕਰ ਨਹੀਂ।
ਉਹ ਯਾਰ ਵੀ ਮੈਂ ਜਦੋਂ ਕਹੀ ਜਾਂਦਾ ਕਿ ਉਹ ਜਿਹਨੂੰ ਬੱਬਰ ਸ਼ੇਰ ਕਹਿੰਦੇ ਆ ਖੱਲ ਵਾਲਾ, ਉਹ ਆ ਜੇ, ਤੇ ਸੁਖਬੀਰ ਬਾਦਲ ਦਾ ਕੀ ਹੈ ਬਈ, ਇਹਨੂੰ ਤਾਂ ਜਲਾਲਾਬਾਦ ਤੇ ਗੋਲ ਗੱਪੇ ਖਵਾ ਕੇ ਮੋੜ ਦਿਆ ਕਰੂੰ।
ਹਾਂ ਹਾਂ ਅੱਛਾ, ਵੀ ਗਾਂ ਗਾਂ ਫਿਰੋਜ਼ਪੁਰ ਤੇ ਜਾਣ ਦੀ ਲੋੜ ਹੀ ਨਹੀਂ।
ਹਾਂ, ਉੱਥੋਂ ਜਾਣ ਦੀ ਲੋੜ ਹੀ ਨਹੀਂ, ਇਹ ਤਾਂ ਗੋਲ ਗੱਪਿਆਂ ਦਾ ਸ਼ੌਕੀਨ ਆ, ਰੇਹੜੀ ਤੋਂ ਗੋਲ ਗੱਪੇ ਖਵਾ ਕੇ ਇਹਨੂੰ ਕਹਿਣਾ ਚੱਲ ਵਾਪਸ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਸਮਾਂ ਦੇਣ ਲਈ।